ਅੱਗੇ ਘਰੇ ਬਹਿ ਗਏ। ਆਹ ਲੋਕ ਦੋ ਦੋ ਸੀਟਾਂ ਤੇ ਲੜੇ ਨੇ, ਦੋ ਦੋ ਸੀਟਾਂ ਤੋਂ ਲੜ ਕੇ ਘਰੇ ਬੈਠੇ ਹੋਏ ਨੇ, ਵਿਹਲੇ ਹੋ ਗਏ। ਮੈਂ ਫੇਰ ਜਿੱਤ ਕੇ ਲੋਕਾਂ ਦੀ ਸੇਵਾ ਕਰਦਾ ਪਿਆ ਅੱਜ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਪਹਿਲਾਂ ਤਾਂ ਮੈਂ ਚੌਥਾ ਥੰਮ੍ਹ, ਜੋ ਕਿ ਮੀਡੀਆ ਥੰਮ੍ਹ ਗਿਣਿਆ ਗਿਆ, ਸੱਚਾਈ ਲੋਕਾਂ 'ਚ ਪੇਸ਼ ਕਰਦਾ, ਮੈਂ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦੇ ਇੱਥੇ ਪੁੱਜੇ ਤੇ ਜੀ ਆਇਆਂ ਕਹਿੰਦਾ ਤੇ ਆਪ ਜੀ ਦਾ ਦਿਲੋਂ ਧੰਨਵਾਦ ਕਰਦਾ। ਤੇ ਅੱਜ ਦੀ ਪ੍ਰੈਸ ਕਾਨਫਰੰਸ ਸ਼ੁਰੂ ਕਰਨ ਤੋਂ ਪਹਿਲਾਂ ਅੱਜ ਦੀ ਪਹਿਲਾਂ ਮੈਂ ਵਧਾਈ ਵੀ ਦਿੰਦਾ, ਕਿਉਂਕਿ ਸਾਡੇ ਦੇਸ਼ ਦੇ ਕੌਮੀ ਸ਼ਹੀਦ ਸਰਦਾਰ ਭਗਤ ਸਿੰਘ ਦਾ ਜਨਮ ਦਿਹਾੜਾ ਹੈ। ਆਪ ਸਭ ਨੂੰ, ਸਮੁੱਚੇ ਦੇਸ਼ ਵਾਸੀਆਂ ਨੂੰ ਆਪ ਜੀ ਦੇ ਮਾਧਿਅਮ ਰਾਹੀਂ, ਮੇਰੇ ਨਾਲ ਸਰਜਿੰਦਰ ਸਿੰਘ ਜੀਤ ਜੀ ਸਾਡੇ ਸੀਨੀਅਰ ਆਗੂ ਸਾਹਿਬ ਬੈਠੇ ਨੇ, ਪੌਂਪੀ ਜੀ ਬੈਠੇ ਆ ਤੇ ਹੋਰ ਮੇਰੇ ਨਾਲ ਸਾਡੇ ਫਰੀਡਮ ਫਾਈਟਰ ਪਰਿਵਾਰ ਵੀ ਬੈਠੇ ਆ ਤੇ ਯੂਥ ਆਗੂ ਸਾਡੇ ਮਿੱਤਲ ਸਾਹਿਬ ਵੀ ਬੈਠੇ ਆ, ਹੋਰ ਵੀ ਸਾਡੇ ਇੱਥੇ ਆਗੂ ਸਾਹਿਬਾਨ ਬੈਠੇ ਆ। ਸਾਰਿਆਂ ਵੱਲੋਂ ਮੈਂ ਦੇਸ਼ ਵਾਸੀਆਂ ਨੂੰ ਜਨਮ ਦਿਹਾੜੇ ਦੀ ਵਧਾਈ ਦਿੰਦਾ। ਅੱਜ ਦੀ ਜੋ ਤੁਸੀਂ ਪ੍ਰੈਸ ਕਾਨਫਰੰਸ ਆਪਾਂ ਕਰਨੀ ਹੈ ਉਚੇਚੇ ਤੌਰ ਤੇ, ਕਿਉਂਕਿ ਤੁਸੀਂ ਪਿਛਲੇ ਦਿਨੀ ਦੇਖਿਆ ਹੋਣਾ, ਮੈਂ ਬਾਹਰ ਗਿਆ ਸੀ, 3 ਦਿਨ ਤੋਂ ਮੈਂ ਖੰਨੇ ਹੈ ਨਹੀਂ ਸੀ ਤੇ ਮੈਂ ਫੇਸਬੁੱਕਾਂ ਤੇ ਦੇਖ ਰਿਹਾ ਸੀ, ਬਹੁਤ ਘਸਮਾਨ ਮਚਿਆ ਹੋਇਆ ਸੀ। ਵੀਰਵਾਰ ਵਾਲੇ ਦਿਨ ਮੈਂ ਦਰਬਾਰ ਸਾਹਿਬ, ਸ਼੍ਰੀ ਦਰਬਾਰ ਸਾਹਿਬ ਗਿਆ ਸੀ, ਮੇਰਾ ਅਖੰਡ ਪਾਠ ਸਾਹਿਬ ਰੱਖਿਆ ਸੀ ਉੱਥੇ, ਤੇ ਮੈਂ ਕੱਲ੍ਹ ਉੱਥੋਂ ਵਾਪਸ ਆਇਆ ਤੇ ਮੈਂ ਫੇਸਬੁੱਕਾਂ ਤੇ ਉੱਥੇ ਦੇਖ ਰਿਹਾ ਸੀ ਵੀ ਮੇਰੇ ਖਿਲਾਫ ਬਹੁਤ ਸਾਰਾ ਕੂੜ ਪ੍ਰਚਾਰ ਕੀਤਾ ਜਾ ਰਿਹਾ ਕਾਂਗਰਸ ਪਾਰਟੀ ਵੱਲੋਂ ਇੱਥੋਂ ਦੀ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਫੇਰ ਕੀ ਕਰਦੇ ਆ ਕਰੀਏ, ਕਿਉਂਕਿ ਉਹ ਪ੍ਰਚਾਰ ਅੱਜ ਦਾ ਨਹੀਂ, 2017 ਤੋਂ ਕਰਦੇ ਆ ਰਹੇ ਨੇ। ਚਾਹੇ ਮੇਰੀ ਇਲੈਕਸ਼ਨ ਆਉਂਦੀ ਸੀ, ਚਾਹੇ ਕੋਈ ਵਿਧਾਨ ਸਭਾ ਦੀ ਇਲੈਕਸ਼ਨ, ਚਾਹੇ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਆਉਂਦੀ ਸੀ, ਉਹੀ ਫੋਟੋਆਂ ਨੂੰ ਚੱਕ ਕੇ ਰਿਪੀਟ ਕਰੀ ਜਾਂਦੇ ਸੀ। ਮੈਂ ਇੱਕ ਛੋਟਾ ਜਿਹਾ ਉੱਥੇ ਮੈਸੇਜ ਵੀ ਪਾਇਆ ਗੁਰਬਾਣੀ ਦੀ ਤੁਕ ਤੇ, ਮੂਰਖ ਨਰ ਨਾਲ ਉਲਝੀਏ। ਮੈਂ ਉਹਨਾਂ ਨੂੰ ਹਿੰਟ ਵੀ ਦਿੱਤਾ ਵੀ ਮੈਂ ਕੋਈ ਨਹੀਂ, ਕਰੀ ਚਲੋ, ਪਰ ਉਹ ਫੇਰ ਵੀ ਬਾਜ਼ ਨਾ ਆਏ ਆਪਣੀ ਕੋਝੀ ਹਰਕਤਾਂ ਤੋਂ। ਅੱਜ ਜੋ ਤੁਸੀਂ ਮੈਂ ਪ੍ਰੈਸ ਕਾਨਫਰੰਸ ਖੁਲਾਸਾ ਕਰਨ ਜਾ ਰਿਹਾ, ਜਿਹੜੀਆਂ ਫੋਟੋਆਂ ਉਹਨਾਂ ਨੇ ਪਾਈਆਂ, ਜਿਹੜੀਆਂ ਵੀਡੀਓ ਪਾਈਆਂ ਨੇ, ਇੱਕ ਤਾਂ ਪਹਿਲਾਂ ਉਹਨਾਂ ਨੇ ਪੂਰਨ ਨਹੀਂ ਪਾਈਆਂ। ਮੈਂ ਚੈਲੰਜ ਕਰਦਾ, ਪੂਰਨ ਵੀਡੀਓ ਪਾਉਣ ਜੀ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਏਗਾ, ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ। ਹੁਣ ਗੱਲ ਕਰਨ ਜਾ ਰਹੇ ਹਾਂ ਸਰਦਾਰ ਗੁਰਕੀਰਤ ਸਿੰਘ ਕੋਟਲੀ, ਵਿੱਕੀ ਮਹਿਤਾ ਤੇ ਮਿੱਤੂ ਤਿਵਾੜੀ ਅਤੇ ਹੋਰ ਕਾਂਗਰਸੀ ਆਗੂ, ਜਿਨ੍ਹਾਂ ਨੇ ਸ਼ੋਸ਼ਲ ਮੀਡੀਆ ਤੇ ਹਾਹਾਕਾਰ ਮਚਾਤੀ, ਭਾਟੀਆ ਕਦੀ ਕਾਂਗਰਸ 'ਚ ਗਿਆ, ਕਦੀ ਜੀ ਕਿਸੇ ਹੋਰ 'ਚ ਗਿਆ। ਅੱਜ ਉਹਦਾ ਮੈਂ ਖੁਲਾਸਾ ਕਰਨ ਜਾ ਰਿਹਾ। ਗੱਲ ਕਰਨ ਜਾ ਰਿਹਾ ਮੈਂ 26 ਜਨਵਰੀ 2017 ਦੀ। 26 ਜਨਵਰੀ ਨੂੰ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਸੀ ਨਗਰ ਕੌਂਸਲ ਦਾ, ਉਸ ਟਾਈਮ ਮੇਰੇ ਖਿਲਾਫ ਸ਼ਖਸ ਪ੍ਰਧਾਨ ਸੀਗਾ, ਮੈਨੂੰ ਨਾਮ ਵੀ ਮੇਰੇ ਸ਼ਾਇਦ ਦਿਮਾਗ ਚੋਂ ਨਿਕਲਿਆ, ਕੀ ਇਹਦਾ ਨਾਮ ਹੈ ਪਤਾ ਨਹੀਂ ਇਹਦਾ, ਕੀ ਇਹਦਾ ਨਾਮ ਜਾਂ ਭਲਾ ਜਿਹਾ ਨਾਮ ਸੀ ਇਹਦਾ। ਇਹ ਨਗਰ ਕੌਂਸਲ ਦਾ ਉਸ ਪ੍ਰਧਾਨ ਸੀਗਾ ਇਹ। ਇਹਨੇ ਮੈਨੂੰ ਫੋਨ ਕੀਤਾ ਵੀ ਭਾਟੀਆ ਜੀ, 26 ਜਨਵਰੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਮੈਂ ਫਰੀਡਮ ਫਾਈਟਰ ਪਰਿਵਾਰ ਤੋਂ ਹਾਂ ਤੇ ਸਰਦਾਰ ਰਘਬੀਰ ਸਿੰਘ ਮੇਰੇ ਦਾਦਾ ਜੀ ਸੀ ਫਰੀਡਮ ਫਾਈਟਰ। ਉਹਨਾਂ ਦਾ ਪੋਤਾ ਹੋਣ ਦੇ ਨਾਤੇ ਉਹਨਾਂ ਨੇ ਅੰਗਰੇਜ਼ਾਂ ਨਾਲ ਲੜਾਈ ਲੜੀ, ਪੰਜਾਬੀ ਸੂਬਾ ਮੋਰਚਾ ਦੀ ਲੜਾਈ, ਤਾਂ ਵੀ ਕਾਂਗਰਸ ਨਾਲ ਲੜਾਈ ਲੜੀ, ਅੰਗਰੇਜ਼ਾਂ ਨਾਲ ਲੜਾਈ ਲੜੀ ਉਹਨਾਂ ਨੇ। ਉਸ ਮਾਣ ਵਜੋਂ ਮੈਨੂੰ ਹਰ ਇੱਕ 26 ਜਨਵਰੀ ਨੂੰ, 15 ਅਗਸਤ ਨੂੰ ਸਨਮਾਨ ਸਰਕਾਰ, ਚਾਹੇ ਜਿਹੜੀ ਮਰਜ਼ੀ ਸਰਕਾਰ, ਕਿਉਂਕਿ ਮੇਰੀ ਚਾਹੇ ਪੋਲੀਟੀਕਲ ਮਤ ਮੈਂ ਹੈਗਾ, ਪਰ ਮੇਰੇ ਪੋਲੀਟੀਕਲ ਤੋਂ ਵੀ ਇੱਕ ਮੇਰਾ ਫਰੰਟ ਹੈ ਫਰੀਡਮ ਫਾਈਟਰ, ਜਿਹੜਾ ਮੇਰਾ ਦੇਸ਼ ਵਾਸੀਆਂ ਦਾ ਦੇਸ਼ ਪ੍ਰੇਮ ਦਾ ਪਿਆਰ ਹੈ। ਮੇਰਾ ਫਰੰਟ ਹੈ, ਪਹਿਲੇ ਮੇਰੀ ਉਹ ਹੈ। ਮੈਨੂੰ ਇਹਨਾਂ ਨੇ ਫੋਨ ਕੀਤਾ 26 ਜਨਵਰੀ 2017 ਨੂੰ ਵਿੱਕੀ ਮਹਿਤੇ ਨੇ ਵੀ ਅਸੀਂ ਫਰੀਡਮ ਫਾਈਟਰ ਪਰਿਵਾਰਾਂ ਨੂੰ ਸਨਮਾਨ ਕਰਨਾ ਹੈ। ਹੁਣ ਮੈਂ ਤੁਹਾਨੂੰ ਇੱਕ ਸਵਾਲ ਪੁੱਛਣ ਲੱਗਾ, ਤੁਸੀਂ ਸਾਰੇ ਭਾਈਚਾਰਾ ਬੈਠਾ ਪੱਤਰਕਾਰ, ਆਹ ਦੱਸਿਓ ਪਹਿਲਾਂ ਕੀ ਚੀਜ਼ ਹੈ ਇਹ? ਆਹ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਇਹ ਕੀ ਚੀਜ਼ ਹੈ? ਤੁਹਾਨੂੰ ਤੋਂ ਪੁੱਛਣਾ, ਤੁਸੀਂ ਦੱਸਿਓ ਮਾੜਾ ਜਿਹਾ ਕੀ ਚੀਜ਼ ਹੈ ਜੀ?
ਇਹ ਕਾਂਗਰਸ ਦਾ ਤਾਂ ਨਹੀਂ ਹੈਗਾ ਸਰੋਪਾ?
ਕਾਂਗਰਸ ਸਰੋਪਾ? ਅੱਛਾ, ਇਹ ਕਾਂਗਰਸ ਸਰੋਪਾ, ਇਹ ਤਿਰੰਗਾ ਝੰਡਾ ਹੈ। ਆ ਮੈਂ ਤੁਹਾਨੂੰ ਇੱਕ ਵਾਰੀ ਖੋਲ ਕੇ ਦਿਖਾ ਰਿਹਾ, ਇੱਥੇ ਕਿਧਰੇ ਵੀ ਕਾਂਗਰਸ ਦਾ ਕੋਈ ਸਿੰਬਲ ਹੋਵੇ ਤਾਂ ਮੈਂ ਸਿਆਸਤ ਵੀ ਛੱਡ ਦੂੰ, ਖੰਨਾ ਸ਼ਹਿਰ ਵੀ ਛੱਡ ਦੂੰ। ਇਹਨਾਂ ਨੇ ਮੈਨੂੰ 26 ਜਨਵਰੀ ਨੂੰ ਆ ਕੇ ਸਨਮਾਨ ਕੀਤਾ। ਆਹ ਮੇਰੀ ਫੋਟੋ ਹੈ ਇਸ ਦੀ, ਆ ਦੇਖੋ ਧਿਆਨ ਨਾਲ। ਇਸ ਫੋਟੋ 'ਚ ਇਹ ਸ਼ਖਸ ਚਾਰੇ ਖੜੇ ਨੇ, ਇੱਕ ਇਹਨਾਂ ਦਾ ਹੋਰ ਸੀਗਾ ਪੀਏ ਜਿਹੜਾ ਫੋਟੋ ਖਿੱਚ ਰਿਹਾ ਸੀਗਾ, ਤੁਸੀਂ ਧਿਆਨ ਨਾਲ ਦੇਖ ਲਓ। ਆਹੀ ਸਰੋਪਾ ਹੈ, ਇਹ ਤਿਰੰਗਾ ਝੰਡਾ ਜਿਹੜੀ ਮੇਰੀ, ਜੇ ਮੈਨੂੰ ਮਾਣ ਵੀ ਪ੍ਰਾਪਤ ਹੋ, ਜੇ ਮੇਰੀ ਡੈੱਡ ਬੋਡੀ ਤੇ ਵੀ ਪਊਗਾ ਨਾ, ਜੇ ਮੈਨੂੰ ਦੇਸ਼ ਲਈ ਕੋਈ ਕੰਮ ਕਰਨਾ ਪਿਆ ਤਾਂ ਮੈਨੂੰ ਮਾਣ ਹੋਊਗਾ ਤੇ ਪਾਣ ਦੇ ਉੱਤੇ। ਅਸੀਂ ਇਹਦੇ ਲਈ ਸਾਰੀਆਂ ਪਾਰਟੀਆਂ ਛੱਡ ਦਾਂਗੇ, ਪਰ ਪਹਿਲ ਇਹਨੂੰ ਤਿਰੰਗੇ ਨੂੰ ਦੇਵਾਂਗੇ, ਕਿਉਂਕਿ ਮੈਂ ਦੇਸ਼ ਪ੍ਰੇਮ ਇੱਕ ਦਾ ਪਰਿਵਾਰ ਚੋਂ ਆ। ਮੇਰੇ ਘਰੇ ਆ ਕੇ ਇਹਨਾਂ ਨੇ ਕਿਹਾ ਵੀ ਮੈਨੂੰ 26 ਜਨਵਰੀ ਫਰੀਡਮ ਫਾਈਟਰ ਪਰਿਵਾਰ ਵੀ ਮਿਲਾਓ, ਕਿਉਂਕਿ ਮੈਂ ਪ੍ਰਧਾਨ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਪਿੱਛੇ ਜਿਹੇ ਮੈਂ ਪ੍ਰੋਗਰਾਮ ਵੀ ਕਰਿਆ ਸੀ, ਉਹਦੇ 'ਚ ਕੋਟਲੀ ਨੇ ਆਪਣੀ ਜਗ੍ਹਾ ਲੱਖਾ ਪੈਲ ਨੂੰ ਭੇਜਿਆ, ਲੱਖਾ ਪੈਲ ਆਪਣੀ ਜਗ੍ਹਾ, ਯਾਦਵਿੰਦਰ ਸਿੰਘ ਯਾਦੂ ਜੀ ਵੀ ਆਏ, ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਪ੍ਰੋਗਰਾਮ ਸੀ। ਸਾਡੇ ਮੰਤਰੀ ਸਾਹਿਬ ਵੀ ਆਏ ਸੀਗੇ। ਉਸ ਟਾਈਮ ਮੈਂ ਕੋਈ ਆਮ ਪਾਰਟੀ ਜੁਆਇਨ ਨਹੀਂ ਸੀ ਕੀਤੀ ਹੋਈ, ਪਰ ਪ੍ਰੋਗਰਾਮ ਸੀ ਸਾਡੇ ਫਰੀਡਮ ਫਾਈਟਰਾਂ ਦਾ, ਕਿਉਂਕਿ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਪ੍ਰੋਗਰਾਮ ਸੀ। ਉਹ 'ਚ ਜੀਤ ਜੀ ਵੀ ਆਏ, ਪੋਂਪੀ ਜੀ ਵੀ ਆਏ, ਸ਼ਹਿਰ ਦੇ ਤੁਸੀਂ ਵੀ ਆਏ ਸੀਗੇ, ਉਹ ਪ੍ਰੋਗਰਾਮ ਕੀਤਾ। ਉਸੇ ਕਰਕੇ ਇਹ ਮੇਰੇ ਘਰੇ ਆਏ, ਫਰੀਡਮ ਫਾਈਟਰ ਦੇ ਪਰਿਵਾਰ ਵਜੋਂ ਮੇਰੇ ਘਰੇ ਆਏ, ਮੈਨੂੰ ਆ ਕੇ ਸਨਮਾਨ ਕੀਤਾ ਇਹਨਾਂ ਨੇ। ਜੇ ਮੈਂ ਸਨਮਾਨ ਲੈਣ ਤੋਂ ਇਨਕਾਰ ਕਰਦਾ ਤਾਂ ਮੇਰੀ ਮੂਰਖਤਾ ਸੀ, ਮੇਰੀ ਬੇਵਕੂਫੀ ਸੀ, ਪਰ ਮੈਂ ਦੇਸ਼ ਦੇ ਤਿਰੰਗੇ ਨੂੰ ਪਹਿਲ ਦਿੰਦੇ ਹੋਏ ਆਹ ਝੰਡਾ ਇਹਨਾਂ ਤੋਂ ਪਵਾਇਆ, ਜਿਹੜਾ ਤੁਹਾਨੂੰ ਦਿਖਾਇਆ ਮੈਂ। ਇਹ ਤਿਰੰਗਾ ਝੰਡਾ ਹੈ, ਨਾ ਕਿ ਕਾਂਗਰਸ ਦਾ ਪੇਂਟਡ ਕੀਤਾ ਹੋਇਆ ਝੰਡਾ ਹੈ। ਕਾਂਗਰਸ ਦੇ ਬੁੜਿਆਂ ਦਾ ਝੰਡਾ ਨਹੀਂ ਹੈਗਾ ਇਹ, ਇਹ ਦੇਸ਼ ਦਾ ਝੰਡਾ ਹੈ। ਮੈਂ ਇੱਕ ਵਾਰ ਫੇਰ ਇਹ ਲਫ਼ਜ਼ ਬੋਲ ਰਿਹਾ, ਕਾਂਗਰਸ ਦੇ ਬੁੜੇ ਦਾ ਝੰਡਾ ਨਹੀਂ ਹੈਗਾ ਇਹ, ਇਹ ਦੇਸ਼ ਦਾ ਝੰਡਾ ਹੈ। ਜਿਹੜਾ ਦੇਸ਼ ਦਾ ਝੰਡਾ ਪਵਾਉਣਾ ਮੈਨੂੰ ਮਾਣ ਪ੍ਰਾਪਤ ਹੋਇਆ। ਇਹਨਾਂ ਨੇ ਆ ਕੇ ਮੇਰੇ ਘਰੇ ਝੰਡਾ ਮੈਨੂੰ ਪਾ ਕੇ ਸਨਮਾਨ ਕੀਤਾ। ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ, ਚਾਹੇ ਕੋਈ ਵੀ ਪਾਰਟੀ ਹੋਵੇ, ਜਿੱਥੇ ਫਰੀਡਮ ਫਾਈਟਰ ਦੀ ਗੱਲ ਹੋਊ, ਮੈਂ ਸਨਮਾਨ ਲਊਂਗਾ। ਜਿੱਥੇ ਚਾਹੇ ਮੈਂ ਅਕਾਲੀ ਦਲ 'ਚ ਸੀ ਤਾਂ ਵੀ ਮੈਂ ਕਾਂਗਰਸ ਸਰਕਾਰ ਦੇ ਪ੍ਰੋਗਰਾਮਾਂ 'ਚ ਜਾਂਦਾ ਰਿਹਾ, ਜੇ ਕਾਂਗਰਸ ਦੀ ਪਾਰਟੀ ਸੀ ਤਾਂ ਅਕਾਲੀਆਂ ਦੇ ਪ੍ਰੋਗਰਾਮ 'ਚ ਮੈਂ ਜਾਂਦਾ ਰਿਹਾ। ਆਮ ਪਾਰਟੀ ਆ, ਹੁਣ ਉਹ ਸਨਮਾਨ ਕਰਦੀ ਹੈ, ਕੋਈ ਐਸੀ ਦਿੱਕਤ ਨਹੀਂ। ਹੁਣ ਕੀ ਹੋਇਆ, ਉਸ ਤੋਂ ਬਾਅਦ ਇੱਕ ਵੀਡੀਓ ਕਲਿੱਪ ਜਾਂ ਮੈਂ ਚੈਲੰਜ ਕਰਦਾ ਇਹਨਾਂ ਨੂੰ, ਪੂਰਾ ਖੁੱਲ੍ਹੇਆਮ ਚੈਲੰਜ ਕਰਦਾ ਇਹਨਾਂ ਚਾਰਾਂ ਨੂੰ, ਜਿਹੜੇ ਚਾਰੇ ਮੇਰੇ ਘਰੇ ਆਏ ਨੇ, ਆਪਣੇ ਚੇਲੇ ਚਮਟਿਆਂ ਤੋਂ, ਛਿੱਟੇ ਮਾਰਾਂ ਤੋਂ। ਉਹ ਇੱਕ ਗਲਾਸ ਛਿੱਟਾ ਮਾਰਦੇ ਹੋ ਕਿ ਛਿੱਟਾ ਮਾਰੇ ਕਹਿੰਦੇ ਨਾ ਆਪਾਂ ਨੂੰ, ਉਹ ਛਿੱਟੇ ਮਾਰਾਂ ਨੇ ਫੇਸਬੁੱਕ ਤੇ ਹਨੇਰੀ ਲਿਆਤੀ ਆਪਣੇ ਆਕਾ ਨੂੰ ਖੁਸ਼ ਕਰਨ ਲਈ। ਆਪਣੇ ਆਕਾ ਨੂੰ ਖੁਸ਼ ਕਰਨ ਲਈ ਭਾਟੀਆ ਦਾ ਕਾਂਗਰਸੀ ਹੈ ਜੀ, ਭਾਟੀਆ ਦੀ ਵੀਡੀਓ ਦੇਖੋ 2017 ਦੀ, ਪੂਰੀ ਵੀਡੀਓ ਨਹੀਂ ਹੈਗੀ।
ਉਸ ਵੀਡੀਓ ਸਿਰਫ ਮੈਂ ਹੀ ਬੋਲ ਰਿਹਾ। ਮੇਰੇ ਘਰੇ ਆਏ, ਦੇਖੋ ਮੈਂ ਹੁਣ ਘਰੇ ਆਇਆ ਨੂੰ ਮੈਂ ਵੀ ਤਾਂ ਅੱਗੋਂ ਸਨਮਾਨ ਕਰਨਾ ਸੀਗਾ। ਗੁਰੂ ਮਹਾਰਾਜ ਦਾ ਪ੍ਰਕਾਸ਼ ਸੀ ਮੇਰੇ ਘਰੇ ਕੀਤਾ ਹੋਇਆ, ਉੱਥੇ ਕਮਰੇ 'ਚ ਗਿਆ, ਮੈਂ ਉਹਨਾਂ ਸਨਮਾਨ ਕਰਿਆ। ਉੱਥੇ ਮੈਂ ਇੱਕ ਗੱਲ, ਮੈਨੂੰ ਇਹ ਪ੍ਰੇਰਿਤ ਕਰਦੇ ਰਹੇ ਵੀ ਹਾਂ ਵੀ ਆ ਜਾ, ਸਾਨੂੰ ਲੋੜ ਹੈ ਵੀ ਇਹੋ ਜਿਹੇ ਬੰਦਿਆਂ ਦੀ। ਮੈਂ ਕਿਹਾ ਮੇਰੇ ਕੋਲ ਤਾਂ ਪਹਿਲਾਂ ਹੀ ਟਿਕਟ ਹੈ ਪਾਰਟੀ ਦੀ। ਇਸ ਤੋਂ ਇਲਾਵਾ ਕੋਈ ਗੱਲ ਹੋਈ ਹੋਵੇ, ਪੂਰੀ ਵੀਡੀਓ ਕਲਿੱਪ ਤੁਸੀਂ ਦੁਬਾਰਾ ਚੈੱਕ ਕਰਕੇ ਦੇਖਿਓ, ਕੋਈ ਕਾਂਗਰਸ ਦਾ ਗੱਲਬਾਤ ਹੋਈ ਹੋਵੇ ਜਾਂ ਕਿਸੇ ਦੀ ਗੱਲਬਾਤ ਹੋਵੇ ਤਾਂ ਮੈਂ Khanna ਸ਼ਹਿਰ ਛੱਡ ਦੂੰ ਆਪਣਾ ਮੂੰਹ ਕਾਲਾ ਕਰਕੇ। ਹੋਰ ਦੱਸੋ ਇਸ ਤੋਂ ਵੱਡੀ ਕਿਹੜੀ ਗੱਲ ਚੈਲੰਜ ਨਹੀਂ ਤੇ ਇਹ ਮੂੰਹ ਕਾਲਾ ਕਰਨਗੇ। ਤੁਸੀਂ ਅੱਜ ਵੀ ਵੀਡੀਓ ਧਿਆਨ ਨਾਲ ਸੁਣਿਓ, ਮੈਂ ਕਹਿੰਦਾ ਪੂਰੀ ਵੀਡੀਓ ਮੰਗਵਾਓ ਇਹਨਾਂ ਤੋਂ। ਇਹਨਾਂ ਨੇ ਕਲਿੱਪ ਕੱਟ ਲਿਆ, ਕਲਿੱਪ ਕੱਟ ਕੇ ਕਿਉਂਕਿ ਕਾਂਗਰਸ ਪਾਰਟੀ ਕੋਲ ਕੋਈ ਮੁੱਦਾ ਨਹੀਂ ਹੈਗਾ ਅੱਜ ਦੀ ਡੇਟ 'ਚ, ਮੁੱਦੇ ਹੀਨ ਹੈ ਇਹ ਨਾ। ਮੈਂ ਉਦੋਂ ਸਿਰਫ ਮੈਂ ਮੰਤਰੀ ਸਾਹਿਬ ਨੂੰ ਪੂਰੇ ਸਨਮਾਨ ਦੇ ਨਾਲ ਮੈਂ ਇਹ ਕਿਹਾ, ਪੋਤਾ ਮੁੱਖ ਮੰਤਰੀ ਸਾਹਿਬ, ਬੇਟਾ ਟਰਾਂਸਪੋਰਟ ਮੰਤਰੀ ਸਾਹਿਬ, ਮੇਰੇ ਫੇਸਬੁੱਕ ਤੇ ਲਾਈਵ ਹੋ ਕੇ ਸਾਬਕਾ ਵਿਧਾਇਕ ਸਾਹਿਬ, ਸਾਬਕਾ ਮੰਤਰੀ ਸਾਹਿਬ ਦਾ ਨਾਂ ਲੈ ਕੇ ਮੈਂ ਕਿਹਾ ਵੀ ਤੁਸੀਂ ਇੱਕ ਜਵਾਬ, ਤੁਸੀਂ ਚੰਗੇ ਲੱਗਦੇ ਹੋ ਇਲੈਕਸ਼ਨਾਂ ਬਾਰੇ। ਇੰਨੀ ਗੱਲ ਕਹਿਣ ਤੇ ਇਹਨਾਂ ਨੇ ਹਨੇਰੀ ਲਿਆਤੀ ਸ਼ਹਿਰ ਦੇ ਵਿੱਚ ਵੀ ਹਾਂ ਭਾਟੀਆ ਦੱਬ ਲਓ, ਭਾਟੀਆ ਦੱਬ ਲਓ। ਇਹ 2017 ਦੇ ਵੀਡੀਓ ਪਾਉਂਦੇ ਆ ਰਹੇ ਨੇ ਮੇਰੇ ਖਿਲਾਫ। ਮੈਂ ਫਿਰ ਵੀ ਇਲੈਕਸ਼ਨ ਜਿੱਤਿਆ। ਉਸ ਤੋਂ ਬਾਅਦ ਟਿਕਟ ਦੀ ਗੱਲ ਕਰਦੇ ਹੋ ਜੀ, 2015 'ਚ ਮੈਨੂੰ ਅਕਾਲੀ ਦਲ ਦੀ ਟਿਕਟ ਮਿਲੀ ਜੀ। ਹਾਂਜੀ, 2021 'ਚ ਮੈਨੂੰ ਅਕਾਲੀ ਦਲ ਦੀ ਟਿਕਟ ਮਿਲੀ ਜੀ, ਮੈਂ ਜਿੱਤ ਕੇ ਆਇਆ। ਇਹ ਲੋਕ ਫੇਰ ਹਾਰ ਕੇ ਘਰੇ ਬਹਿ ਗਏ। ਆਹ ਲੋਕ ਦੋ ਦੋ ਸੀਟਾਂ ਤੇ ਲੜੇ ਨੇ, ਦੋ ਦੋ ਸੀਟਾਂ ਤੋਂ ਲੜ ਕੇ ਘਰੇ ਬੈਠੇ ਹੋਏ ਨੇ, ਵਿਹਲੇ ਹੋ ਗਏ। ਮੈਂ ਫੇਰ ਜਿੱਤ ਕੇ ਲੋਕਾਂ ਦੀ ਸੇਵਾ ਕਰਦਾ ਪਿਆ ਅੱਜ ਫੇਰ।
ਨਾਮ ਨਹੀਂ ਕਲੀਅਰ ਕਰ ਰਹੇ, ਥੋੜਾ ਨਾਮ ਦੱਸ ਦਿਓ ਕੌਣ ਕੌਣ ਸੀ ਕਿੰਨਾ ਚੋਂ।
ਮੇਰੇ ਖਿਆਲ ਇਹਦਾ ਨਾਮ ਸ਼ਾਇਦ ਵਿਕਾਸ ਮਹਿਤਾ, ਨਗਰ ਕੌਂਸਲ ਸਾਬਕਾ ਪ੍ਰਧਾਨ ਹੈ, ਤੇ ਆਹ ਮਿੱਤੂ ਤਿਵਾੜੀ ਹੈ, ਇਹ ਗੁਰਕੀਰਤ ਸਿੰਘ ਕੋਟਲੀ ਜੀ ਨੇ ਵਿਧਾਇਕ ਸਾਹਿਬ। ਮੈਨੂੰ ਨਾਮ ਯਾਦ ਆ ਗਿਆ, ਮੇਰਾ ਥੋੜਾ ਦਿਮਾਗ 'ਚ ਪ੍ਰੈਸ ਦਾ ਕਰਕੇ ਥੋੜਾ ਸੀਗਾ ਸ਼ਾਇਦ ਮੈਨੂੰ, ਮੈਂ ਕਿਹਾ ਪਤਾ ਨਹੀਂ ਕੌਣ ਸ਼ਖਸ ਹੈ। ਚਲੋ ਉਸ ਤੋਂ ਬਾਅਦ ਇਹ ਕਹਿੰਦੇ ਨੇ ਜੀ ਮੈਂ ਉਹ ਮੈਨੂੰ ਧਮਕੀਆਂ ਦੇਣ ਲੱਗੇ ਫੋਨ ਦੇ ਉੱਤੇ। ਉਸ ਤੋਂ ਬਾਅਦ ਜਦੋਂ ਮੈਂ ਕਲਿੱਪ ਪਾਇਆ, ਤੂੰ ਕਹਿੰਦੇ ਕਲਿੱਪ ਪਾਣੇ ਛੱਡ ਦੇ। ਉਹ ਯਾਰ ਮੈਂ ਸਪੋਕਸਮੈਨ ਆ ਪਾਰਟੀ ਦਾ, ਆਮ ਪਾਰਟੀ ਨੇ ਮੈਨੂੰ ਮਾਣ ਦਿੱਤਾ, ਮੈਂ ਸਪੋਕਸਮੈਨ ਆ। ਜੇ ਮੈਂ ਸ਼ਹਿਰ ਦੇ ਮੁੱਦੇ, ਮੈਂ ਸਿਰਫ ਇਹੀ ਗੱਲ ਕਹੀ ਹੈ, ਵਿਧਾਇਕ ਸਾਬਕਾ ਵਿਧਾਇਕ ਸਾਹਿਬ ਤੁਸੀਂ ਸ਼ਹਿਰ ਵੀ ਮੁੱਦੇ ਚੱਕੋ ਉਹੋ ਜਿਹੇ ਜਿਹੜੇ ਮੁੱਦੇ ਕੰਮ ਵਾਲੇ ਹੋਣ। ਸਿਰਫ ਇੰਨੀ ਗੱਲ ਕਹੀ ਹੈ। ਸੱਤੂ ਸਾਹਿਬ ਤੁਸੀਂ ਦੇਖੀ ਹੈ, ਸੈਣੀ ਸਾਹਿਬ ਤੁਸੀਂ ਦੇਖੀ ਨੇ, ਸਿਰਫ ਮੈਂ ਇੰਨੀ ਗੱਲ ਕਹੀ ਹੈ ਸ਼ਹਿਰ ਦੇ ਮੁੱਦੇ ਚੱਕੋ। ਇਹਨਾਂ ਨੇ ਹਾਹਾਕਾਰ ਲਿਆਤੀ, ਹਾਏ ਭਾਟੀਆ ਹਾਏ ਭਾਟੀਆ ਕਰਨ ਲੱਗੇ। ਚਲੋ ਕੋਈ ਗੱਲ ਨਹੀਂ, ਅਸੀਂ ਮੈਨੂੰ ਧਮਕੀਆਂ ਦੇ ਫੋਨ ਕਰਨ ਲੱਗੇ, ਤੈਨੂੰ ਦੇਖ ਲਾਂਗੇ, ਤੇਰੇ ਪਰਿਵਾਰ ਨੂੰ ਦੇਖ ਲਾਂਗੇ।
ਭਾਟੀਆ ਸਾਹਿਬ, ਇੱਕ ਤੁਹਾਡੀ ਤਲਵੰਡੀ ਸਾਹਿਬ ਵਾਲੀ ਵੀ ਵੀਡੀਓ।
ਹਾਂਜੀ, ਮੈਂ ਖੁਲਾਸਾ ਕਰੂੰ, ਮੈਂ ਕਰਦਾ, ਮੈਂ ਸਾਰੀ ਗੱਲ ਮੈਂ ਤੁਹਾਡੇ ਰੂਬਰੂ ਹੋਇਆ। ਅੱਜ ਮੈਂ ਸਾਰੇ ਖੁਲਾਸੇ ਕਰਕੇ ਉੱਠੂੰ। ਜਿੱਥੇ ਮੈਂ ਕੋਈ ਗੁਨਾਹਗਾਰ ਹੋਇਆ, ਮੈਂ ਇੰਨੀ ਦਾਅਵਾ ਕਹਿੰਦਾ ਮੈਂ Khanna ਸ਼ਹਿਰ ਛੱਡੂੰਗਾ ਔਰ ਆਉਣ ਵਾਲੀ ਐਮਸੀ ਇਲੈਕਸ਼ਨ ਨਹੀਂ ਲੜੂੰਗਾ, ਇਹ ਵੀ ਦਾਅਵੇ ਨਾਲ ਗੱਲ ਕਹਿ ਰਿਹਾ। ਉਸ ਤੋਂ ਬਾਅਦ ਮੈਨੂੰ ਧਮਕੀਆਂ ਕਰਕੇ ਪਤਾ ਕੀ ਕਹਿੰਦੇ ਨੇ, ਤੈਨੂੰ ਤੇ ਤੇਰੇ ਪਰਿਵਾਰ ਨੂੰ ਦੇਖ ਲਾਂਗੇ। ਦੇਖੋ ਮੈਂ ਪਾਰਟੀ ਦਾ ਸਪੋਕਸਮੈਨ ਆ, ਮੈਂ ਪਾਰਟੀ ਦੇ ਹਿੱਤ ਦੀ ਗੱਲ ਕੀਤੀ, ਉਹਨਾਂ ਜਾ ਕੇ ਪੁੱਛਿਆ। ਉਸ ਤੋਂ ਬਾਅਦ ਜਿਨ੍ਹਾਂ ਦੇ ਘਰ ਸ਼ੀਸ਼ੇ ਦੇ ਹੁੰਦੇ ਪੱਥਰ ਨਹੀਂ ਮਾਰ ਦਿੰਦੇ ਦੂਜਿਆਂ ਦੇ। ਜੇ ਮੇਰੇ ਬੱਚੇ ਤੁਹਾਡੇ ਵੀ ਬੱਚੇ ਹੈਗੇ ਨੇ, ਤੁਸੀਂ ਵੀ ਮਾਂ-ਬਾਪ ਹੋ। ਮੈਨੂੰ ਧਮਕੀਆਂ ਦਿੱਤੀਆਂ ਇਹਨਾਂ ਨੇ ਫੋਨ ਤੇ, ਮੈਂ ਦਿਖਾ ਦੂੰ ਤੁਹਾਨੂੰ। ਚਲੋ ਉਸ ਤੋਂ ਬਾਅਦ ਗੱਲ ਕਰਦੇ ਹਾਂ, ਮੈਂ ਇਹਨਾਂ ਨੂੰ ਫਿਰ ਪ੍ਰੇਰਨਾ ਕਿਹਾ, ਮੈਂ ਸਿਰਫ ਤੁੱਕੋ ਗੁਰਬਾਣੀ ਲਿਖੀ ਸੀ, ਮੈਂ ਨਹੀਂ ਜਾਣਦਾ।
ਦੁਬਾਰਾ ਦੁਬਾਰਾ ਨਾ ਕਹਿ।
ਉਸ ਤੋਂ ਬਾਅਦ ਇਹਨਾਂ ਨੇ ਨਾਲ ਇੱਕ ਕਲਿੱਪ ਹੋਰ ਜੋੜਿਆ ਸਰ ਰਣਜੀਤ ਸਿੰਘ ਤਲਵੰਡੀ ਜੀ ਦਾ। ਉਹ ਕਲਿੱਪ ਕਦੋਂ ਦਾ ਹੈ? 30 ਅਪ੍ਰੈਲ 2017 ਦਾ, ਇਲੈਕਸ਼ਨਾਂ ਤੋਂ ਬਾਅਦ। ਆ ਮੇਰਾ ਮੋਬਾਈਲ ਫੜਾਇਓ ਜੀ।
23/2017 ਦੇ ਵਿੱਚ ਆਪਣੇ ਘਰੇ ਤਲਵੰਡੀ ਸਾਹਿਬ ਪ੍ਰੈਸ ਕਾਨਫਰੰਸ ਕਰਦੇ ਪਏ ਨੇ, ਉਹ ਵੀ ਪੂਰੀ ਵੀਡੀਓ ਨਹੀਂ ਹੈਗੀ। ਮੈਂ ਫੇਰ ਚੈਲੰਜ ਕਰਾਂ ਜੀ ਆਪਣੇ ਜਿੰਨੇ ਵੀਡੀਓ ਪਾ ਰਹੇ ਨੇ, ਮੈਂ ਦਾਅਵੇ ਨਾਲ ਗੱਲ ਕਹਿ ਰਿਹਾ ਇਹ, ਮੈਂ Khanna ਸ਼ਹਿਰ ਛੱਡਣ ਦੀ ਗੱਲ ਕੀਤੀ ਹੋਈ ਹੈ। ਅੱਜ 4.5 ਮਿੰਟ ਦੀ ਵੀਡੀਓ ਜਿਹੜੀ 1.5 ਮਿੰਟ ਦੀ ਵੀਡੀਓ ਉਹਨਾਂ ਨੇ ਪਾਈ ਹੈ, ਉਹਦੇ ਵਿੱਚ ਕੀ ਕਹਿ ਰਿਹਾ ਤਲਵੰਡੀ ਸਟਾਰਟਿੰਗ 'ਚ, ਵੀਡੀਓ ਮੰਗਾ ਲਿਓ ਤੁਸੀਂ। ਅੱਜ ਕੱਲ੍ਹ ਤਾਂ ਡੇਟਾਂ ਵੀ ਨਿਕਲ ਜਾਂਦੀ ਕਿਹੜੀ ਡੇਟ ਦੀ ਪੈਂਦੀ ਹੈ। ਤਲਵੰਡੀ ਸਾਹਿਬ ਰੂਬਰੂ ਹੋ ਕੇ ਪਹਿਲਾਂ ਸਟਾਰਟਿੰਗ ਕਰਦੇ ਪਏ ਨੇ। ਮੈਂ 6 ਬੰਦਿਆਂ ਦਾ ਨਾਂ ਲਿਖ ਕੇ ਦੇ ਕੇ ਆਇਆ ਜੀ, 5 ਬੰਦਿਆਂ ਦਾ। ਸਰਦਾਰ ਯਾਦਵਿੰਦਰ ਸਿੰਘ ਯਾਦੂ ਜ਼ਿਲ੍ਹਾ ਪ੍ਰਧਾਨ, ਸਰਦਾਰ ਇਕਬਾਲ ਸਿੰਘ ਚੰਨੀ ਸਾਬਕਾ ਨਗਰ ਕੌਂਸਲ ਪ੍ਰਧਾਨ, ਸਰਦਾਰ ਦਵਿੰਦਰ ਸਿੰਘ ਖੱਟੜਾ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮੇਰੇ ਨਾਲ ਬੈਠੇ ਸਰਦਾਰ ਰਜਿੰਦਰ ਸਿੰਘ ਜੀਤ ਜੀ। ਮੇਰਾ ਨਾਂ ਪੰਜਵੇਂ ਨੰਬਰ ਤੇ ਫਿਰ ਬੋਲਦੇ ਨੇ। ਉਹ ਸਾਰੇ ਕਲਿੱਪ ਨੂੰ ਪਹਿਲਾਂ ਕੱਟ ਦਿੱਤਾ ਕਿ ਮੇਰਾ ਨਾਂ ਬੋਲਦਾ ਕਿ ਅਸੀਂ ਸਾਰੇ ਗੱਦਾਰ ਸੀ। ਜੇ ਅਸੀਂ ਗੱਦਾਰ ਹੁੰਦੇ, ਸਰਦਾਰ ਸੁਖਬੀਰ ਸਿੰਘ ਨੂੰ ਕਹਿੰਦਾ ਮੈਂ ਚਿੱਠੀ ਦੇ ਕੇ ਆਇਆ, ਸਰਦਾਰ ਸੁਖਬੀਰ ਸਿੰਘ ਜੀ ਸਰਦਾਰ ਰਜਿੰਦਰ ਸਿੰਘ ਜੀਤ ਨੂੰ ਟਿਕਟ ਨਾ ਦਿੰਦੇ 21 ਦੇ ਵਿੱਚ, ਮੈਨੂੰ ਟਿਕਟ ਨਾ ਦਿੰਦੇ, ਯਾਦਵਿੰਦਰ ਸਿੰਘ ਯਾਦੂ ਜੀ ਨੂੰ ਟਿਕਟ ਨਾ ਦਿੰਦੇ 21 ਉਹਦੀ ਘਰ ਵਾਲੀ ਨੂੰ ਐਮਸੀ ਦੀ, ਇਕਬਾਲ ਸਿੰਘ ਚੰਨੀ ਨੂੰ ਟਿਕਟ ਨਾ ਦਿੰਦੇ ਜੇ ਸਾਡੇ ਬਾਰੇ ਲਿਖ ਕੇ ਦੇ ਕੇ ਆਂਦਾ। ਚਲੋ ਉਸ ਤੋਂ ਬਾਅਦ ਸਰਦਾਰ ਯਾਦਵਿੰਦਰ ਸਿੰਘ ਯਾਦੂ ਜੀ ਨੂੰ ਐਮਐਲਏ ਦੀ ਵੀ ਟਿਕਟ ਖੰਨੇ ਤੋਂ ਮਿਲੀ ਹੈ, ਜੋ ਲਿਖ ਕੇ ਦੇ ਕੇ ਆਇਆ ਸੀ ਸਾਡੇ ਕਰਕੇ ਆਇਆ ਸੀ ਗੱਦਾਰਾਂ ਬਾਰੇ। ਉਹ ਕਹਿੰਦਾ ਮੈਂ ਮੇਰੇ ਤੋਂ ਭਾਟੀਆ ਪੈਸੇ ਲੈ ਗਿਆ। ਹੁਣ ਉਸ ਗੱਲ ਦਾ ਵੀ ਮੈਂ ਖੁਲਾਸਾ ਕਰਦਾ ਜੀ, ਉਸ ਗੱਲ ਤੇ ਵੀ ਆ ਜਾਓ, ਬਹੁਤ ਅਹਿਮ ਗੱਲ ਹੈ। ਮੈਂ ਇਹਦੀ ਇਹ ਕਹਿੰਦਾ ਸਪੋਰਟ ਨਹੀਂ ਕੀਤੀ, ਮੈਂ ਤੁਹਾਨੂੰ ਰਜਿੰਦਰ ਸਿੰਘ ਜੀਤ ਜੀ, ਮੈਂ ਪੌਂਪੀ ਜੀ, ਸਾਰੇ ਤਲਵੰਡੀ ਨਾਲ ਫਿਰਦੇ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਕਿਵੇਂ ਉਹਦਾ ਪ੍ਰਚਾਰ ਕੀਤਾ ਹੈ। ਮੈਂ ਦਿਖਾ ਰਿਹਾ, ਮੈਂ ਪ੍ਰੂਫਾਂ ਨਾਲ ਗੱਲ ਕਰੂੰਗਾ। ਵਿਪਨ ਦੇਵਗਨ ਜੀ ਨੇ ਮੈਨੂੰ, ਉਹਨਾਂ ਨੇ ਪੈਸੇ ਮੋੜੇ, ਮੁੜਾਏ ਪੈਸੇ ਮੁੜਾਏ ਜਾਂ ਮੁੜ ਜਿਵੇਂ ਕੀਤੇ ਮੈਨੂੰ ਵਿਪਨ ਦੇਵਗਨ ਜੀ ਨੇ ਦਵਾਏ। ਅੱਜ ਸਰਦਾਰ ਰਜਿੰਦਰ ਸਿੰਘ ਜੀਤ ਜੀ ਨੇ ਦਵਾਏ, ਇਸ ਗੱਲ ਦੇ ਗਵਾਹ ਨੇ। ਸਰਦਾਰ ਰਜਿੰਦਰ ਸਿੰਘ ਜੀਤ ਜੀ ਨੇ ਮੇਰੇ ਹੱਕ ਦੀ ਉਸ ਟਾਈਮ ਠੋਕ ਕੇ ਲੜਾਈ ਲੜੀ ਇਸ ਗੱਲ ਦੀ ਵੀ ਜੇ ਭਾਟੀਏ ਦੇ ਗਰੀਬ ਦੇ ਪੈਸੇ ਲਏ ਮਾੜੀ ਗੱਲ, ਔਰ ਮੰਨੇ, ਉਹ ਮੰਨੇ ਵੀ ਨੇ, ਮੇਰੇ ਪੈਸੇ ਮੋੜੇ, ਉਹ ਪੈਸੇ ਮੈਂ ਵਾਪਸ ਲਏ ਨੇ, ਉਹ ਪੈਸੇ ਮੈਂ ਵਾਪਸ ਲਏ ਨੇ, ਮੇਰਾ ਹੱਕ ਸੀ। ਜੇ ਮੈਂ ਗੱਦਾਰ ਹੁੰਦਾ ਪਾਰਟੀ ਦਾ, ਮੈਨੂੰ 2021 ਚ ਮੈਂ ਚੋਣ ਟਿਕਟ ਨਾ ਮੈਨੂੰ ਪਾਰਟੀ ਦਿੰਦੀ। ਮੈਂ ਦੁਬਾਰਾ ਫੇਰ ਜਿੱਤ ਕੇ ਆਇਆ ਲੋਕਾਂ ਦੇ ਵਿੱਚ, ਲੋਕਾਂ ਦੀ ਸੇਵਾ ਕੀਤੀ। ਉਦੋਂ ਵੀ ਇਹਨਾਂ ਨੇ ਮੇਰੀ ਵੀਡੀਓ ਚਲਾਈਆਂ ਸੀ, ਉਸ ਸਮੇਂ ਮੇਰੇ ਹਾਈ ਵੀਡੀਓ ਕਿਤੇ ਭਾਟੀਆ ਕਾਂਗਰਸੀ ਹੋ ਗਿਆ। ਫੇਰ ਗੱਲ ਕਰਦੇ ਹਾਂ ਆਮ ਪਾਰਟੀ 'ਚ ਜਾਣ ਦੀ। ਮੈਨੂੰ ਤਾਂ ਇਲਜ਼ਾਮ ਲਾਉਂਦੇ ਨੇ। ਮੈਂ ਧੰਨਵਾਦ ਕਰਦਾ ਸਰਦਾਰ ਤਰਨਪ੍ਰੀਤ ਸਿੰਘ ਸੋਹਣ ਜੀ ਦਾ, ਆਪਣੇ ਵੀਰ ਰਜਿੰਦਰ ਸਿੰਘ ਜੀ ਦਾ, ਪੌਂਪੀ ਜੀ ਦਾ। ਮੈਂ ਮਾਯੂਸ ਹੋ ਕੇ ਬੈਠਾ ਸੀ, ਸੁਣਨ ਵਾਲੀ ਗੱਲ ਹੈ, ਕਿਉਂਕਿ ਇੱਥੋਂ ਮੈਂ ਕਲੀਅਰ ਗੱਲ ਕਹਿ ਚੁੱਕਿਆ ਸੀ, ਮੈਂ ਬਿਕਰਮਜੀਤ ਸਿੰਘ ਦੀ ਚੋਣ ਨਹੀਂ ਸਾਥ ਦੇਣਾ, ਮੈਂ ਬਿਲਕੁਲ ਸਾਥ ਨਹੀਂ ਦੇਣਾ। ਮੈਂ ਠੋਕ ਕੇ ਗੱਲ ਕਹਿ ਰਿਹਾ ਸੀਗਾ, ਕਿਉਂਕਿ ਮੇਰੇ ਉਹਨਾਂ ਮਤਭੇਦ ਸੀਗੇ 2008 ਦੇ। ਮੈਂ ਕਲੀਅਰ ਕਹਿ ਚੁੱਕਿਆ ਸੀ ਸਰਦਾਰ ਯਾਦਵਿੰਦਰ ਸਿੰਘ ਯਾਦੂ ਨੂੰ, ਰਜਿੰਦਰ ਸਿੰਘ ਜੀਤ ਜੀ ਨੂੰ, ਹੋਰ ਵੀ ਟੀਮ ਸੀ, ਮੈਂ ਇਹਦੀ ਮਦਦ ਨਹੀਂ ਕਰਨੀ। ਪਰ ਮੇਰੇ ਤੇ ਦਬਾਅ ਪਾਇਆ ਮੈਕਡੀ ਚ ਇਹਨਾਂ ਨੇ ਮੇਰੀ ਆਹਮਣੇ ਸਾਹਮਣੇ ਮੀਟਿੰਗ ਕਰਾਈ ਖਾਲਸੇ ਨਾਲ, ਮੁੱਕਰ ਜਾਣ ਜੇ ਮੈਂ ਜੇ ਗੱਲ ਝੂਠ ਬੋਲਾਂ। ਉੱਥੇ ਮੈਂ ਸ਼ਰੇਆਮ ਜਵਾਬ ਦੇ ਕੇ ਆ ਗਿਆ, ਮੈਂ ਖਾਲਸੇ ਦੀ ਮਦਦ ਨਹੀਂ ਕਰਨੀ। ਪਰ ਸਰਦਾਰ ਯਾਦਵਿੰਦਰ ਸਿੰਘ ਯਾਦੂ ਜੀ ਦਾ ਦਬਾਅ, ਸਰਦਾਰ ਰਜਿੰਦਰ ਸਿੰਘ ਜੀ ਜੀ ਬੈਠੇ, ਨਹੀਂ ਆਪਾਂ ਪਾਰਟੀ ਦੀ ਕਰਨੀ ਹੈ, ਪਰ ਮੇਰਾ ਮਨ ਨਹੀਂ ਸੀ, ਮੈਂ ਇਹਨਾਂ ਦੀ ਮਦਦ ਤੇ ਚਲੋ ਹਾਮੀ ਭਰੀ। ਪਰ ਉਸ ਤੋਂ ਬਾਅਦ ਕੀ ਹੋਇਆ, ਬਿਕਰਮਜੀਤ ਸਿੰਘ ਖਾਲਸੇ ਨੇ ਮੇਰੇ ਨਾਲ ਕੀ ਕੀਤਾ, ਮੈਂ ਕੁਸ਼ਟ ਆਸ਼ਰਮ ਦੇ ਕੋਲ ਸਟਾਲ ਆਪਣਾ ਜੋ ਸਟੇਜ ਸੀ, ਮੈਂ ਅਕਾਲੀ ਦਲ ਦੀ ਸਟੇਜ ਲਾਈ।
ਮੁੱਕਰ ਜਾਣ ਅਕਾਲੀ ਦਲ ਵਾਲੇ, ਮੁੱਕਰ ਜਾਣ ਇਸ ਗੱਲ ਤੋਂ ਵੀ ਨਹੀਂ ਵੀ ਇਹ ਗੱਲ ਝੂਠ ਹੈ ਜਾਂ ਸੱਚ ਹੈ। ਮੈਨੂੰ ਇਹ ਰੋਣਾ ਆਉਂਦਾ ਆਪਣੀ ਗੱਲ ਤੋਂ ਕਹਿਣ ਤੋਂ। ਤੁਹਾਨੂੰ ਮੈਂ ਰੋ ਕੇ ਮੈਂ ਤੁਹਾਨੂੰ ਦੱਸਦਾ ਮੈਂ ਆਪਣੀ ਗੱਲ। ਮੈਂ ਸਟੇਜ ਲਾਈ ਅਕਾਲੀ ਦਲ ਦੀ, ਉੱਥੇ ਕੁਸ਼ਟ ਆਸ਼ਰਮ ਵਾਲੇ ਸਾਰੇ ਬੰਦੇ ਆਏ। ਉਹਨਾਂ ਨੇ ਕਿਹਾ ਸੁਖਬੀਰ ਜੀ ਦਾ ਅਸੀਂ ਸਨਮਾਨ ਕਰਾਂਗੇ। ਸਾਹਮਣੇ ਜਿੰਨੀ ਮਾਰਕੀਟ ਵਾਲੇ, ਜਿੰਨੇ ਮੇਰੇ ਵਾਰਡ ਦੇ ਲੋਕੀ ਸੀ, ਬਜ਼ੁਰਗ ਸੀ, ਮੇਰੇ ਨਾਲ ਸਭ ਖੜੇ ਸੀਗੇ। ਬਿਕਰਮਜੀਤ ਸਿੰਘ ਖਾਲਸੇ ਨੇ at a time program change ਕਰਤਾ, ਮੇਰੇ ਵੱਲ ਸਰਦਾਰ ਸੁਖਬੀਰ ਸਿੰਘ ਬਾਦਲ ਨਹੀਂ ਆਏ। ਮੈਂ ਰੋਸ ਤੇ ਅਸਤੀਫਾ ਦਿੱਤਾ। ਮੈਂ ਸ਼ਾਮਲ ਵੀ ਹੋ ਗਿਆ ਆਮ ਪਾਰਟੀ 'ਚ। ਪਰ ਫਿਰ ਯਾਦਵਿੰਦਰ ਸਿੰਘ ਯਾਦੂ ਜੀ, ਮੇਰਾ ਭਰਾ ਹੈ ਛੋਟਾ, ਕੋਈ ਐਸੀ ਗੱਲ ਨਹੀਂ, ਪਰਿਵਾਰਕ ਸਾਡੇ ਰਿਲੇਸ਼ਨ ਨੇ, ਚਾਹੇ ਸਿਆਸੀ ਅਸੀਂ ਦੂਰੀਆਂ ਅਲੱਗ ਕਰ ਲਈਆਂ ਨੇ। ਸਰਦਾਰ ਰਜਿੰਦਰ ਸਿੰਘ ਜੀਤ ਜੀ ਬੈਠੇ ਨੇ, ਮੇਰੇ ਘਰੇ ਆਏ। ਮੇਰੇ ਘਰੇ ਫਿਰ ਮੈਨੂੰ ਇਮੋਸ਼ਨਲ ਕੀਤਾ ਇਹਨਾਂ ਨੇ ਵੀ ਨਹੀਂ ਭਾਟੀਆ, ਤੂੰ ਸਾਡਾ ਹੈਗਾ, ਨਹੀਂ ਇਹ ਗੱਲ ਹੈਗੀ ਜੱਤ ਦੀ ਵੀ ਆਪਾਂ ਪਰਿਵਾਰ ਆ, ਪਰਿਵਾਰ ਆਪਾਂ ਇੱਕ ਆ, ਵੀ ਆਪਣਾ ਕੋਈ ਐਸੀ ਗੱਲ ਨਹੀਂ। ਫਿਰ ਵੀ ਮੈਂ ਯਾਦੂ ਹੋਣਾਂ ਦੀ ਇੱਜ਼ਤ ਨਾਲ, ਸਾਡਾ ਭਾਈ ਸੀਗਾ, ਕਿਉਂਕਿ ਅਸੀਂ ਦਿਲੋਂ ਭਾਈ ਮੰਨਿਆ ਯਾਦੂ ਨੂੰ, ਅੱਜ ਵੀ ਉਹਦੀ ਇੱਜ਼ਤ ਕਰਦੇ ਹਾਂ, ਕੋਈ ਐਸੀ ਗੱਲ ਨਹੀਂ, ਚਾਹੇ ਸਿਆਸੀ ਅਲੱਗ ਹੈ। ਮੈਂ ਅਕਾਲੀ ਦਲ 'ਚ ਬੈਕ ਕਰ ਗਿਆ ਉਸੇ ਦਿਨ ਸੇਮ, ਸਿਰਫ ਪਰਿਵਾਰਕ ਰਿਲੇਸ਼ਨ ਹੋਣ ਕਰਕੇ ਵੀ ਚਲੋ ਕੋਈ ਗੱਲ ਨਹੀਂ। ਪਰ ਫਿਰ ਵੀ ਉੱਥੇ ਜਾ ਕੇ ਮੇਰਾ ਕੋਝਾ ਮਜ਼ਾਕ ਉਡਾਇਆ ਗਿਆ, ਮੇਰੇ ਕੰਮ ਰੁਕ ਗਏ ਮੇਰੇ ਵਾਰਡ ਦੇ। ਸਰਦਾਰ ਰਜਿੰਦਰ ਸਿੰਘ ਜੀਤ ਜੀ ਆਮ ਪਾਰਟੀ ਚਲੇ ਗਏ, ਚਲੋ ਵਧੀਆ ਹੋਇਆ, ਮੈਂ ਕਹਿੰਦਾ ਰੱਬ ਜੋ ਕਰਦਾ ਬਹੁਤ ਵਧੀਆ ਕਰਦਾ ਹੈ। ਮੇਰੀ ਕੋਈ ਬਾਂਹ ਫੜਨ ਵਾਲਾ ਨਹੀਂ ਸੀਗਾ, ਮੇਰੇ ਵਾਰਡ ਦੇ ਕੰਮ ਰੁਕੇ ਪਏ ਸੀ। ਲੋਕਾਂ ਤੋਂ ਮੈਂ ਕਹੀ ਲੋਕਾਂ ਕੋਲ ਜਾ ਕੇ ਕਿਵੇਂ ਗੱਲਾਂ ਕਰਦੇ, ਲੋਕੀ ਸਾਨੂੰ ਤਾਨੇ ਮਾਰਦੇ, ਤੁਹਾਡੇ ਕੰਮ ਨਹੀਂ ਹੁੰਦੇ ਹੈਗੇ। ਪ੍ਰਧਾਨ ਦੇ ਵੀ ਸਪੋਰਟ ਕੀਤੀ। ਨਗਰ ਕੌਂਸਲ ਦਾ ਪ੍ਰਧਾਨ ਜੇ ਅੱਜ 5 ਸਾਲ ਕੱਟਣ ਲੱਗਿਆ ਤਾਂ ਮੇਰੀ ਬਦੌਲਤ ਕੱਟਣ ਲੱਗਿਆ। ਠੋਕ ਕੇ, ਛਾਤੀ ਠੋਕ ਕੇ ਗੱਲ ਕਹਿ ਰਿਹਾ ਇਹ ਗੱਲ। ਇਹਨੂੰ ਲਾਉਣ ਦੀ ਕਈ ਵਾਰ ਉਹ ਕਾਮਯਾਬ ਹੋ ਗਏ ਸੀ, ਪਰ ਯਾਦਵਿੰਦਰ ਸਿੰਘ ਯਾਦੂ ਨੇ ਕਿਹਾ ਵੀ ਆਪਾਂ ਨੇ ਇਹਨੂੰ ਹਟਣ ਨਹੀਂ ਦੇਣਾ ਪ੍ਰਧਾਨਗੀ ਤੋਂ। ਕਹਿ ਦੇਵੇ ਕੋਈ, ਮੇਰੇ ਤੇ ਪੈਸਿਆਂ ਦਾ ਇਲਜ਼ਾਮ ਲਾਉਂਦੇ ਨੇ। 10 ਸਾਲਾਂ ਦੇ ਵਿੱਚ ਮੇਰੇ ਠੇਕੇਦਾਰਾਂ ਨੇ 5 ਕਰੋੜ ਦੇ ਕੰਮ ਕਰਾਏ ਨੇ, 5 ਕਰੋੜ ਦੇ ਮੇਰੇ ਵਾਰਡ ਦੇ ਵਿੱਚ ਸਾਰੇ ਠੇਕੇਦਾਰਾਂ ਨੇ। ਕੋਈ ਠੇਕੇਦਾਰ ਬਾਂਹ ਖੜੀ ਕਰਕੇ ਕਹਿ ਦੇਵੇ ਭਾਟੀਆ ਨੇ ਕਿਸੇ ਠੇਕੇਦਾਰ ਤੋਂ 1 ਰੁਪਿਆ ਵੀ ਲਿਆ ਹੋਵੇ ਕੋਈ ਕੰਮ ਦਾ, ਜਾਂ ਦੀਵਾਲੀ ਵੀ ਆਪਣੇ ਘਰੇ ਲਿੱਤੀ ਹੋਵੇ ਡੱਬਾ ਵੀ ਮਠਿਆਈ ਦਾ, ਮੈਂ ਦੇਣਦਾਰ ਹਾਂ। ਮੈਂ ਖੰਨਾ ਸ਼ਹਿਰ ਛੱਡ ਦੂੰ ਜੇ ਮੇਰੇ ਤੇ ਕੋਈ ਇਲਜ਼ਾਮ ਲਾ ਦੇਵੇ ਇਸ ਗੱਲ ਦਾ। ਔਰ ਕੋਈ ਮੁਲਾਜ਼ਮ ਕਹਿ ਦੇਵੇ ਕੰਮ ਕਰਾਤਾ ਮਿਊਨਿਸਪਲ ਕਮੇਟੀ 'ਚ ਭਾਟੀਆ ਨੇ ਕੋਈ ਰੁਪਈਆ ਲਿਆ ਹੋਵੇ, ਮੈਂ ਖੰਨਾ ਸ਼ਹਿਰ ਛੱਡ ਦੂੰ। ਸਿਆਸਤ ਤਾਂ ਬਹੁਤ ਦੂਰ, ਮੈਂ ਇਲੈਕਸ਼ਨ ਵੀ ਨਹੀਂ ਲੜੂੰ ਐਮਸੀ ਦੀ। ਇੱਥੇ ਹੀ ਬਸ ਨਹੀਂ, ਮੇਰੇ ਕੰਮ ਜਦੋਂ ਵਾਰਡ ਦੇ ਬੰਦ ਹੋਏ, ਮੈਂ ਧੰਨਵਾਦ ਕਰਦਾ ਸਰਦਾਰ ਤਰਨਪ੍ਰੀਤ ਸਿੰਘ ਸੋਹਣ ਜੀ ਦਾ, ਜਿਨ੍ਹਾਂ ਨੇ ਮੈਨੂੰ ਥਾਪੜਾ ਦਿੱਤਾ। ਅੱਜ ਉਹਨਾਂ ਦੀ ਬਦੌਲਤ ਸਰਦਾਰ ਰਜਿੰਦਰ ਸਿੰਘ ਜੀਤ ਜੀ ਬੈਠੇ ਆ, ਪੌਂਪੀ ਜੀ ਬੈਠੇ ਨੇ, ਇਹਨਾਂ ਦੀ ਪ੍ਰੇਰਣਾ ਸਦਕਾ ਫਿਰ ਮੈਂ ਆਮ ਪਾਰਟੀ ਜੁਆਇਨ ਕੀਤੀ ਤੇ ਮੇਰੇ ਕੰਮ ਸ਼ੁਰੂ ਹੋਏ ਵਾਰਡ ਦੇ ਵਿੱਚ। 35 ਲੱਖ ਦਾ ਕੰਮ ਮੈਂ ਜੁਆਇਨ ਹੁੰਦੇ ਸਾਰ ਆਪਣੀ ਧਰਮਸ਼ਾਲਾ ਦਾ ਕੰਮ ਪਹਿਲੇ ਕਰਾਇਆ। ਇਸ ਤੋਂ ਬਾਅਦ ਲਾਈਟਾਂ ਦਾ ਟੈਂਡਰ 45 ਲੱਖ ਦਾ ਲਾਇਆ। ਮੇਰੇ ਹੋਰ ਵੀ ਕਰੋੜ ਰੁਪਏ ਦੇ ਐਸਟੀਮੇਟ ਪਾਸ ਨੇ ਜਿਹੜੇ ਕੰਮ ਹੋਣ ਵਾਲੇ, ਵਾਕਈ ਜਿਹੜੇ ਕੰਮ ਹੋਣ ਵਾਲੇ ਨੇ। ਔਰ ਮੇਰੇ ਅੱਜ ਕੰਮ ਵੀ ਵਧੀਆ ਚੱਲਦੇ ਪਏ ਲੋਕਾਂ ਦੇ ਵਿੱਚ, ਜਿਹੜੇ ਲੋਕਾਂ ਨੇ ਸਾਨੂੰ ਜਿਤਾ ਕੇ ਭੇਜਿਆ ਕੰਮਾਂ ਲਈ। ਸੋ ਮੇਰੀ ਬੇਨਤੀ ਇੰਨੀ ਕੁ ਹੈ ਤੁਹਾਡੇ ਅੱਗੇ, ਮੈਂ ਇਹ ਗੱਲ ਕਹਿ ਰਿਹਾ, ਜਿਹੜਾ ਕਾਂਗਰਸ ਬਾਰ-ਬਾਰ ਰੌਲਾ ਪਾ ਰਹੀ ਹੈ, ਇਹਦਾ ਮਤਲਬ ਸ਼ਹੀਦਾਂ ਦੇ ਪਰਿਵਾਰਾਂ ਦਾ ਜਾਂ ਫਰੀਡਮ ਫਾਈਟਰ ਪਰਿਵਾਰਾਂ ਦਾ ਅਪਮਾਨ ਕਰ ਰਹੀ ਹੈ ਘਰ ਜਾ ਕੇ। ਆਹ ਤਿਰੰਗਾ ਝੰਡਾ ਤੁਸੀਂ ਫੇਰ ਇੱਕ ਵਾਰੀ ਦੇਖ ਲਓ, ਤਿਰੰਗਾ ਝੰਡਾ ਮੇਰੇ ਗਲ 'ਚ ਹੈ, ਮੈਂ ਕਹਿੰਦਾ ਮੇਰੇ ਲਈ ਸ਼ਾਨ ਹੈ ਇਹ। ਇਹਨੂੰ ਮੈਂ ਜੇ ਮੇਰੇ ਸਰੀਰ ਦੇ ਉੱਤੇ ਪਊਗਾ ਤਾਂ ਮੈਂ ਕਹਿੰਦਾ ਜੇ ਮੈਂ ਦੇਸ਼ ਲਈ ਕੁਰਬਾਨ ਹੋਵਾਂ ਤਾਂ ਮੈਨੂੰ ਮੇਰੇ ਲਈ ਹੋਊਗਾ। ਤੇ ਕਾਂਗਰਸੀ ਕੀ ਕਹਿੰਦੇ ਨੇ, ਭਾਟੀਆ ਜੀ ਕਾਂਗਰਸ ਜੁਆਇਨ ਕਰ ਗਏ ਸੀ।
ਚੈਲੰਜ ਕਰਦਾ ਕਿਸੇ ਵੀ ਸਟੇਜ ਤੇ ਆ ਕੇ, ਕਿਸੇ ਵੀ ਕੋਈ ਪੱਤਰਕਾਰ ਭਾਈਚਾਰਾ ਕਹਿ ਦੇਵੇ, ਕੋਈ ਬਿਆਨ ਆਇਆ ਹੋਵੇ, ਜੁਆਇਨਿੰਗ ਏਦਾਂ ਹੁੰਦੀ ਹੈ? ਦੱਸੋ ਜੀ ਤੁਸੀਂ, ਤੁਸੀਂ ਸਾਰੇ ਬੈਠੇ, ਜੁਆਇਨਿੰਗ ਏਦਾਂ ਹੁੰਦੀ ਹੈ ਕਾਂਗਰਸ ਦੇ ਵਿੱਚ? ਅੱਜ ਛਿੱਟੇ ਮਾਰ ਕਾਂਗਰਸੀ ਫਿਰਦੇ ਪਏ ਨੇ, ਆਪਣੇ ਆਕਾਂ ਨੂੰ ਖੁਸ਼ ਕਰਨ ਲਈ ਫੇਸਬੁੱਕਾਂ ਤੇ ਪਾਉਂਦੇ ਆ, ਭਾਟੀਆ ਦਾ ਕਾਂਗਰਸ ਜੁਆਇਨ ਕਰ ਗਿਆ ਜੀ, ਭਾਟੀਆ ਦਾ ਆਮ ਪਾਰਟੀ ਜੁਆਇਨ ਕਰ ਗਿਆ, ਭਾਟੀਆ ਹੋਰ ਕਰ ਗਿਆ। ਆ ਜਿਹੜੇ ਮੈਂ ਖੁਲਾਸੇ ਕੀਤੇ ਆ, ਇੱਕ ਇੱਕ ਪ੍ਰੂਫਾਂ ਨਾਲ ਗੱਲ ਕਰ ਰਿਹਾ। ਕੋਈ ਮੇਰੇ ਤੇ ਸਾਬਤ ਕਰ ਦੇ ਦਾਗ, ਭਾਟੀਆ ਦਾਗ ਹੈ, ਦਾਗੀ ਹੈ, ਮੈਂ ਤੁਹਾਡਾ ਸਾਰਾ ਦੇਣਦਾਰ ਹੋਊਗਾ, ਤੁਹਾਡੀ ਜੁੱਤੀ ਹੋਊ, ਮੇਰਾ ਸਿਰ ਹੋਊਗਾ। ਐਡੀ ਗੱਲ ਮੈਂ ਫੇਰ ਕਹਿ ਰਿਹਾ। ਸੋ ਤੁਹਾਡਾ ਮੈਂ ਧੰਨਵਾਦ ਕਰਦਾ, ਤੁਸੀਂ ਮੇਰੇ ਉਚੇਚੇ ਤੌਰ ਤੇ ਅੱਜ ਇੱਥੇ ਆਏ ਹੋ ਔਰ ਮੇਰਾ ਦੁੱਖੜਾ ਸੁਣਿਆ ਸੱਚਾ, ਕਿਉਂਕਿ ਮੈਂ ਕਲਪ ਗਿਆ ਸੀ, ਮੈਂ ਇਹਨਾਂ ਦਾ ਜਵਾਬ ਨਹੀਂ ਸੀ ਦੇਣਾ ਇਹਨਾਂ ਦਾ। ਇਹ ਟੁਚੂਆਂ ਦਾ ਮੈਂ ਜਵਾਬ ਨਹੀਂ ਦਿੰਦਾ, ਟੁਚੂ ਨੇ ਇਹ ਮੇਰੇ ਲਈ ਜਿਹੜੇ ਮੈਨੂੰ ਧਮਕੀ ਦਿੰਦੇ ਆ ਨਾ। ਮੈਂ ਗੁਰੂ ਦਾ ਸਿੱਖ ਹਾਂ, ਮੈਂ ਮਾਤਾ ਨੈਣਾ ਦੇਵੀ ਨੂੰ ਮੰਨਣ ਵਾਲਾ, ਮੈਂ ਗੁਰੂ ਰਾਮਦਾਸ ਦਾ ਓਟ ਆਸਰਾ ਲੈ ਕੇ ਨਿਕਲਦਾ। ਟੁਚੂਆਂ ਨੂੰ ਦੱਸਣਾ ਚਾਹੁੰਦਾ, ਜਿਹੜੇ ਮੈਨੂੰ ਧਮਕੀ ਦਿੰਦੇ ਫੋਨ ਕਰਕੇ, WhatsApp ਕਾਲ ਤੇ ਕਹਿੰਦੇ ਆ ਨਾ ਵੀ ਤੇਰੇ ਪਰਿਵਾਰ ਨੂੰ ਦੇਖ ਲਾਂਗੇ। ਜਿਨ੍ਹਾਂ ਦੇ ਘਰ ਸ਼ੀਸ਼ੇ ਦੇ ਹੁੰਦੇ ਨਾ, ਉਹ ਦੂਜਿਆਂ ਦੇ ਪੱਥਰ ਨਹੀਂ ਮਾਰ ਦਿੰਦੇ। ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਤੁਹਾਡੇ ਮਾਧਿਅਮ ਰਾਹੀਂ ਵੀ ਮੈਂ ਦੱਸੂਗਾ ਮੈਂ ਇਸ ਗੱਲ ਤੇ ਵੀ।
ਕੋਈ ਕੰਪਲੇਂਟ ਦਿੱਤੀ ਹੈ ਤੁਸੀਂ ਧਮਕੀ?
ਕੰਪਲੇਂਟ ਮੈਂ ਆਪ ਹੀ ਜਦ ਡਰਪੋਕ ਹੋਵਾਂ ਤਾਂ ਕੰਪਲੇਂਟ ਦੇ ਕੇ ਆਵਾਂ ਜੀ।
ਕੌਣ ਸੀ ਬੰਦੇ, ਕੌਣ ਸੀ ਇਹਨੂੰ ਧਮਕੀਆਂ ਦਿੱਤੀਆਂ?
ਮੈਂ ਬੰਦੇ ਵੀ ਦੱਸੂਗਾ ਜੀ, ਬੰਦੇ ਵੀ ਸਮਾਂ ਤੇ ਦੱਸੂਗਾ, ਮੇਰੇ ਕੋਲ ਕਾਲਾਂ ਵੀ ਹੈ, ਦੱਸੂਗਾ ਬੰਦੇ।
ਫਿਰ ਵੀ ਜਿਵੇਂ ਹੁਣ ਵੀਡੀਓ ਦੇਖੋ, ਵੀਡੀਓ ਕਾਲ ਚਲਾਣੀ ਸੀ, ਉਹਦੇ ਵਿੱਚ ਜੇ ਕੁਝ ਨਾਮ ਕਲੀਅਰ।
ਮੂਹਰਲੀ ਕਤਾਰ ਦੇ ਲੀਡਰ, ਮੂਹਰਲੀ ਕਤਾਰ ਦੇ, ਹੁਣ ਤੁਸੀਂ ਆਪ ਸੋਚ ਲਓ, ਮੂਹਰਲੀ ਕਤਾਰ ਦੇ ਆਗੂ ਤੁਹਾਨੂੰ ਆਪ ਹੀ ਦੱਸ ਦੇਣਗੇ ਜੀ। ਮੇਰੇ ਦੱਸਣ ਤੋਂ ਪਹਿਲਾਂ ਉਹਨਾਂ ਨੇ ਕਹਿਣਾ ਹਾਂ ਜੀ ਸਾਡੇ ਫੋਨ ਗਏ ਸੀ ਜੀ, ਸਾਡੇ ਕੰਪਲੇਂਟ ਹੈ। ਦੇਖੋ ਜੀ, ਉਹ ਕਰਦੇ ਜਿਹੜੇ ਡਰਦੇ ਹੋਣ। ਮੈਂ ਸ਼ਰੇਆਮ ਸ਼ਹਿਰ 'ਚ ਵਿਚਰਦਾ, ਅੱਜ ਵੀ ਮੈਂ ਸਮਾਜ ਦੇ ਕੰਮਾਂ 'ਚ ਗਿਆ, ਮੈਂ ਵਿਚਰਨ ਵਾਲਾ, ਡਰਨ ਵਾਲਾ ਨਹੀਂ ਹੈ।
ਭਾਟੀਆ, ਕਾਨੂੰਨੀ ਤਾਂ ਲੜਾਈ ਲੜਨੀ ਪੈਣੀ ਹੈ ਨਾ, ਜਦੋਂ ਆਪਾਂ ਜਿਹੜੀ ਚੀਜ਼ ਦਾ।
ਹਾਂ। ਬਿਲਕੁਲ ਬਿਲਕੁਲ, ਹਾਂ, ਤੁਸੀਂ ਜਿਹੜੀ ਕਾਨੂੰਨੀ ਦੀ ਗੱਲ ਕੀਤੀ ਹੈ, ਉਹ ਵੀ ਦੱਸ ਰਿਹਾ ਮੈਂ। ਅੱਜ ਦੇ ਬਾਰੇ ਮੈਂ ਆਪਣੇ ਵਕੀਲਾਂ ਨਾਲ ਸਲਾਹ ਕਰ ਰਿਹਾ, ਕਾਨੂੰਨੀ ਮਾਹਰਾਂ ਨਾਲ ਸਲਾਹ ਕਰ ਰਿਹਾ, ਜਿਹੜੀ ਮੇਰੇ ਖਿਲਾਫ ਝੂਠੇ ਪਾਉਂਦੇ ਨੇ ਕਲਿੱਪ ਕੱਟ ਕੇ, ਔਰ ਇਹ ਵੀ ਨਾਲ ਕਲਿੱਪ ਕੱਟ ਕੇ ਜਿਹੜੇ ਪਾ ਰਹੇ ਨੇ, ਇਹਨਾਂ ਦੇ ਖਿਲਾਫ ਮੈਂ ਕਾਨੂੰਨੀ ਨੋਟਿਸ ਭੇਜੂੰ ਔਰ ਇਹਨਾਂ ਦੇ ਖਿਲਾਫ ਮੈਂ ਕਾਨੂੰਨ ਦਾ ਦਰਵਾਜ਼ਾ ਵੀ ਖੜਕਾਊਂਗਾ ਔਰ ਇਹਨਾਂ ਕਾਨੂੰਨੀ ਨੋਟਿਸ ਭੇਜ ਕੇ ਇਹਨਾਂ ਤੋਂ ਕਾਨੂੰਨ ਦੀ ਜਿਹੜੀ ਕਾਰਵਾਈ ਬਣਦੀ ਉਹ ਕਰਵਾਊਂਗਾ ਇਹਨਾਂ ਤੋਂ ਮੈਂ।
ਫਿਲਹਾਲ ਕੋਈ ਕੰਪਲੇਂਟ ਦੋਗੇ ਤੁਸੀਂ ਹੁਣ ਇਸ ਬਾਰੇ?
ਦੇਖੋ, ਕੰਪਲੇਂਟ ਦੀ ਜਿਹੜੀ ਗੱਲ ਹੈ, ਮੈਂ ਤੁਹਾਨੂੰ ਪਹਿਲੀ ਗੱਲ ਤੇ ਕਹਾਂ, ਮੇਰੇ ਚ ਇੰਨਾ ਕੁ ਦਮ ਹੈ, ਮੈਂ ਗੁਰੂ ਰਾਮਦਾਸ ਦਾ ਪੁੱਤਰ ਹਾਂ, ਮੈਂ ਮਾਤਾ ਨੈਣਾ ਦੇਵੀ ਦੇ ਜਾਨਾ, ਮੈਂ ਇਹਨਾਂ ਟੱਚੂਆਂ ਨੂੰ ਨਹੀਂ ਕੁਛ ਸਮਝਦਾ ਇਹਨਾਂ ਨੂੰ ਟੁੱਚੂ। ਮੈਂ ਸ਼ਰੇਆਮ ਗੱਲ ਕਹਿ ਰਿਹਾ, ਚੈਲੰਜ ਕਰਕੇ ਗੱਲ ਕਹਿ ਰਿਹਾ ਗੱਲ। ਜੇ ਇਹਨਾਂ ਦੁਬਾਰਾ ਦੇਣ ਦੀ ਮੈਨੂੰ ਕੋਸ਼ਿਸ਼ ਕੀਤੀ ਨਾ, ਐਸਾ ਟੰਗੂ ਇਹਨਾਂ ਨੂੰ। ਇਹ ਮੈਨੂੰ ਕਹਿੰਦਾ ਤਿਤਲੀਆਂ, ਯਾਰ ਤਿਤਲੀਆਂ ਵਰਗਾ। ਤੁਸੀਂ ਸੱਚ ਇੱਕ ਹੋਰ ਗੱਲ ਕਹਿਣ ਲੱਗਿਆ, ਮੈਂ ਭੁੱਲ ਗਿਆ ਸੀ। ਇਹ ਕਹਿੰਦਾ ਯਾਰ ਤਿਤਲੀਆਂ ਵਰਗਾ, ਮੇਰੀ ਫੇਸਬੁੱਕ ਤੇ ਮੈਨੂੰ ਇਹ ਕਹਿੰਦੇ ਨੇ, ਉਹ ਮੈਨੂੰ ਤਿਤਲੀਆਂ ਬਣਿਆ ਰਹਿਣ ਦੋ। ਉਹ ਕਾਂਗਰਸੀਓ, ਪਹਿਲੀ ਕਤਾਰ ਦੇ ਕਾਂਗਰਸੀਓ। ਉਹ ਮੈਂ ਕੀ ਪੁੱਛਿਆ ਮੈਂ? ਅੱਛਾ, ਇੱਕ ਗੱਲ ਹੋਰ, ਜਿਹੜਾ ਦਾਗ ਦੂਜੇ ਤੇ ਲਾਉਣ ਨੂੰ ਫਿਰਦੇ ਨੇ, ਆਪਣੇ ਪਰਿਵਾਰ ਦਾ ਤਾਂ ਧੋ ਨਹੀਂ ਸਕਦੇ। ਹੁਣ ਮੈਂ ਇੱਕ ਹੋਰ ਵੱਡੀ ਸ਼ਹਿਰ ਦੇ ਮੁੱਦੇ ਦੀ ਗੱਲ ਕਰਨ ਜਾ ਰਿਹਾ। ਇਹਨਾਂ ਦਾ ਭਰਾ ਇਹਨਾਂ ਕੋਲ ਤਾਂ ਰੁਕਿਆ ਨਹੀਂ, ਕਿਉਂਕਿ ਸੱਤਾ ਦੇ ਲਾਲਚੀ ਨੇ ਇਹ ਲੋਕ, ਕੁਰਸੀ ਦੇ ਭੁੱਖੇ ਨੇ, ਹਾਰ ਗਏ, ਇਲੈਕਸ਼ਨ ਵੀ ਹਾਰ ਗਏ, ਪਰ ਜਾ ਕੇ ਉਹਦੀ ਗੋਦੀ 'ਚ ਬਹਿ ਗਏ ਮੋਦੀ ਦੇ, ਜਿਹੜਾ ਮੋਦੀ ਨੂੰ ਗਾਲਾਂ ਕੱਢਦੇ ਸੀਗੇ।
ਜਾ ਕੇ ਉੱਥੋਂ ਰਾਜ ਮੰਤਰੀ, ਰੇਲਵੇ ਰਾਜ ਮੰਤਰੀ ਬਣ ਗਿਆ। ਇਹਨਾਂ ਦਾ ਪਰਿਵਾਰ ਕਿਉਂ ਨਹੀਂ ਆਪਣੇ ਪਰਿਵਾਰ ਦੀ ਲੋਕਾਂ ਦੀਆਂ ਗੱਲਾਂ ਉਠਾਉਂਦੇ ਨੇ ਵੀ ਕਾਂਗਰਸ ਜਾਂਦਾ ਜੀ, ਅਕਾਲੀ ਜਾਂਦੇ, ਆਮ ਪਾਰਟੀ ਜਾ ਰਹੇ, ਆਪਣਾ ਪਰਿਵਾਰ ਹੀ ਸਾਂਭ ਲਓ ਫਿਰ। ਚੱਲ ਛੱਡੋ, ਜੇ ਤੁਹਾਡਾ ਪਰਿਵਾਰ ਚਲਾ ਗਿਆ, ਐਡੀ ਵੱਡੀ ਤੁਹਾਡੇ ਪਰਿਵਾਰ ਕੋਲ ਪੋਸਟ ਹੈ। ਲੈ ਮੈਂ ਖੰਨੇ ਦੀ ਗੱਲ ਕਰਨ ਜਾਣੇ ਆ, ਜਦ ਵੀ ਇਲੈਕਸ਼ਨ ਹੋਈ ਹੈ, ਮੈਂ ਬਹੁਤ ਵੱਡਾ ਮੁੱਦਾ ਉਠਾਇਆ ਖੰਨੇ ਦੇ ਰੇਲਵੇ ਸਟੇਸ਼ਨ ਦਾ। ਖੰਨੇ 'ਚ ਆਪਣੇ ਟ੍ਰੇਨਾਂ ਹੁੰਦੀਆਂ ਸੀ ਸੱਚਖੰਡ ਐਕਸਪ੍ਰੈਸ, ਜਿਹੜੀ ਹਜੂਰ ਸਾਹਿਬ ਜਾਂਦੀ ਹੁੰਦੀ ਸੀ, ਪਸ਼ਚਮ ਐਕਸਪ੍ਰੈਸ ਜਿੱਥੇ ਆਪਾਂ ਬੰਬੇ ਬਹਿ ਕੇ ਵਪਾਰੀ ਬੰਦੇ ਜਾਂਦੇ ਹੁੰਦੇ ਸੀ। ਆਪਾਂ ਸਾਰੇ ਹਰਿਦੁਆਰ ਜਾਂਦੇ ਹੁੰਦੇ ਆ ਇਸ਼ਨਾਨ ਕਰਨ ਲਈ। ਸਾਡੀਆਂ ਟ੍ਰੇਨਾਂ ਖੋਲੀਆਂ ਇਹਨਾਂ ਦੀ ਸਰਕਾਰ 'ਚ, ਇਹਨਾਂ ਦਾ ਐਮਪੀ ਹੋਵੇ ਅਮਰ ਸਿੰਘ, ਖੋਲੀਆਂ, ਚਲੋ ਕੋਈ ਗੱਲ ਨਹੀਂ। ਉਸ ਤੋਂ ਬਾਅਦ ਖੰਨੇ ਆ ਬੈਠੇ ਆ ਰਜਿੰਦਰ ਸਿੰਘ ਜੀਤ ਜੀ, ਪੋਂਪੀ ਜੀ ਬੈਠੇ ਆ, ਅਸੀਂ ਸੰਘਰਸ਼ ਕੀਤਾ ਖੰਨੇ ਵਾਲਿਆਂ ਨੇ, ਸੱਚਖੰਡ ਵਾਪਸ ਤਾਂ ਅਸੀਂ ਲੈ ਆਏ, ਕਿਉਂਕਿ ਸਾਨੂੰ ਹਜੂਰ ਸਾਹਿਬ ਸਾਡੀ ਆਸਥਾ ਸੀਗੀ, ਅਸੀਂ ਵਾਪਸ ਖੰਨੇ ਵਾਲੇ ਲੈ ਕੇ ਆਏ, ਇਹ ਨਹੀਂ ਲੈ ਕੇ ਆਏ। ਇਹਨਾਂ 'ਚੋਂ ਕੋਈ ਦਾ ਦਮ ਨਹੀਂ ਸੀ ਕੋਈ ਟ੍ਰੇਨ ਲੈ ਕੇ ਆਏ। ਜਿੱਦਣ ਟ੍ਰੇਨ ਆਇਆ ਅਸੀਂ ਜਾ ਕੇ ਸਵਾਗਤ ਵੀ ਕੀਤਾ ਮੈਂ ਤੇ ਰਜਿੰਦਰ ਸਿੰਘ ਜੀਤ ਜੀ ਹੋਰਾਂ ਨੇ। ਜੇ ਤੇਰਾ ਭਰਾ ਰੇਲਵੇ ਮੰਤਰੀ ਹੈ, ਮੈਂ ਚੈਲੰਜ ਕਰਦਾ, ਤੁਸੀਂ ਸਗੋਂ ਖੰਨੇ ਦੇ ਮੁੱਦੇ ਉਠਾਓ। ਖੰਨੇ ਜੇ ਕੋਈ ਫਾਇਦਾ ਲੈ ਚੱਲ, ਜੇ ਚਲਾ ਵੀ ਹੈ, ਜੇ ਤੁਹਾਨੂੰ ਸੱਤਾ ਦੇ ਤੁਸੀਂ ਭੁੱਖੇ ਤਾਂ ਹੈਗੇ ਹੀ ਹੋ।
ਭਾਟੀਆ ਸਾਹਿਬ, ਉਹ ਤਾਂ ਡੀਆਰਐਮ ਤਾਂ ਖੁਦ ਆਏ ਸੀ ਭਾਟੀਆ ਜੀ, ਜਦੋਂ ਕੋਟਲੀ ਸਾਹਿਬ ਨੇ ਉੱਥੇ ਕਾਨਫਰੰਸ ਵੀ ਕੀਤੀ ਸੀ ਵੀ ਇਹ ਰੇਲਵੇ ਡੀਆਰਐਮ ਸੀ।
ਵੀਰ ਜੀ, ਮੈਂ ਉਹਨਾਂ ਅਸੀਂ ਅਲੱਗ ਕਰੀਏ, ਉਹਨਾਂ ਨਾਲ ਨਹੀਂ ਜੀ ਕਰੀ, ਬਿਲਕੁਲ ਗਲਤ ਹੈ। ਕੋਈ ਸਾਬਤ ਕਰਦੇ ਉਹਨਾਂ ਨਾਲ ਅਸੀਂ ਪ੍ਰੈਸ ਕਾਨਫਰੰਸ ਕਰੀ ਹੋਵੇ ਡੀਐਮ ਨਾਲ, ਸੁਣ ਲਓ ਮੇਰੀ ਗੱਲ।
ਨਹੀਂ, ਮੈਂ ਤੁਹਾਡੀ ਨਹੀਂ ਗੱਲ ਕਰਦਾ, ਜਦੋਂ ਰੇਲਵੇ ਲਿਆਉਣ ਦੀ ਗੱਲ ਕਰਦੇ, ਜੇ ਸੱਚਖੰਡ ਟ੍ਰੇਨ ਆ ਪੱਛਮ ਸੀ।
ਹਾਂ ਵੀਰ ਜੀ, ਅਸੀਂ ਚਿੱਠੀਆਂ ਤਾਂ ਅਸੀਂ ਕਰਦੇ ਰਹੇ, ਸਾਨੂੰ ਛਾੜੀਆਂ ਪਾਉਂਦਾ ਰਿਹਾ ਜਾਂ ਅਸੀਂ ਕਰਦੇ ਰਹੇ ਹਾਂ, ਉਹ ਲੜਾਈ ਉਹਨਾਂ ਲੜੀ ਜਾਂ ਅਸੀਂ ਲੜੀ ਹੈ ਜੀ। ਅਸੀਂ ਮੁੱਦੇ ਉਠਾਉਂਦੇ, ਇਲੈਕਸ਼ਨ 'ਚ ਮੁੱਦੇ ਉਠਾਉਂਦੇ ਰਹੇ ਹਾਂ। ਫਿਰ ਉਸ ਅੱਛਾ ਚਲੋ ਮੈਂ ਤੁਹਾਡੀ ਗੱਲ ਮੰਨ ਲੈਂਦਾ ਜੇ ਕੀਤੀ ਹੈ, ਬਾਕੀ ਟ੍ਰੇਨਾਂ ਕਿਉਂ ਨਹੀਂ ਜੀ ਵਾਪਸ ਹੁਣ ਤੱਕ ਆਈਆਂ ਜੀ? ਸੱਚਖੰਡ ਐਕਸਪ੍ਰੈਸ ਤਾਂ ਚਲੋ ਲੋਕਾਂ ਦੇ ਸੰਘਰਸ਼ ਨਾਲ ਆ ਗਈ, ਪਸ਼ਚਮ ਐਕਸਪ੍ਰੈਸ ਕਿਉਂ ਨਹੀਂ ਵਾਪਸ ਆਈ ਹੁਣ ਤੱਕ? ਭਰਾ ਬਣੇ ਸਾਲ ਤਾਂ ਹੋ ਗਿਆ ਮੰਤਰੀ, ਸੈਂਟਰ ਸਰਕਾਰ ਦਾ ਵਜ਼ੀਰ ਹੈ, ਹਰਿਦੁਆਰ ਐਕਸਪ੍ਰੈਸ ਕਿਉਂ ਨਹੀਂ ਵਾਪਸ ਲਿਆ ਸਕੇ? ਕਿਉਂਕਿ ਮੁੱਦੇ ਹੀ ਨਹੀਂ ਇਹ ਚਾਹੁੰਦੇ ਸ਼ਹਿਰ ਦਾ, ਸ਼ਹਿਰ ਦਾ ਚਾਹੁੰਦੇ ਹੀ ਨਹੀਂ ਸ਼ਹਿਰ ਦਾ ਕੋਈ ਅਸੀਂ ਹੱਲ ਕਰ ਸਕੀਏ। ਜੇ ਸ਼ਹਿਰ ਦੇ ਅਸੀਂ ਸਵਾਲ ਪੁੱਛ ਲਿਆ, ਮੈਂ ਇੱਕ ਸਵਾਲ ਪਾਇਆ ਸੀ ਕਿਉਂਕਿ ਮੈਂ ਬੁਲਾਰਾ ਆਮ ਆਦਮੀ ਪਾਰਟੀ ਦਾ, ਸਰਦਾਰ ਤਰਨਪ੍ਰੀਤ ਸਿੰਘ ਸੋਹਣ, ਜਿਨ੍ਹਾਂ ਦੇ ਮਨ 'ਚ ਦਰਦ ਹੈ ਖੰਨੇ ਲਈ ਦਰਦ ਕੰਮ ਕਰਨ ਲਈ, ਮੈਨੂੰ ਖੁਸ਼ੀ ਹੋਈ ਉਹਨਾਂ ਨਾਲ ਜੁੜ ਕੇ। ਮੈਂ ਅੱਜ ਮਾਣ ਮਹਿਸੂਸ ਕਰਦਾ ਵੀ ਮੈਂ ਉਹਨਾਂ ਨਾਲ ਜੁੜ ਕੇ ਖੰਨੇ ਦੇ ਵਿੱਚ ਜੋ ਬਦਲਾਅ ਆਇਆ। ਔਰ ਇਹਨਾਂ ਨੇ ਕੀ ਕੀਤਾ ਖੰਨੇ ਲਈ ਦੱਸ ਦਿਓ ਤੁਸੀਂ, ਦੱਸ ਦਿਓ, ਤੁਸੀਂ ਬੈਠੇ ਹੋ, ਤੁਸੀਂ ਦੱਸ ਦਿਓ ਖੰਨੇ ਲਈ ਕੀ ਕੀਤਾ ਇਹਨਾਂ ਨੇ? ਸਿਰਫ ਆਪਣੀ ਵਜ਼ੀਰੀਆਂ ਮਾਨੀਆਂ ਨੇ, ਆਪਣੀ ਕੁਰਸੀਆਂ ਮਾਨੇ, ਆਨੰਦ ਮਾਨਿਆ, ਬਸ ਠੀਕ ਹੈ। ਸੋ ਮੈਂ ਤੁਹਾਡਾ ਸਾਰਾ ਧੰਨਵਾਦ ਕਰਦਾ ਜਿਹੜਾ ਅੱਜ ਮੈਂ ਖੁਲਾਸਾ ਕਰਿਆ, ਇਸ ਗੱਲ ਦਾ ਖੁਲਾਸਾ ਕਰਿਆ ਜੋ ਤਲਵੰਡੀ ਵਾਲੀ ਦਾ ਵੀ ਔਰ ਕੋਟਲੀ ਵਾਲੀ ਦਾ ਵੀ, ਮੈਂ ਭਰੇ ਮਨ ਨਾਲ ਕੀਤਾ। ਮੈਂ ਕਹਿੰਦਾ ਚਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਰ ਹਰ ਇੱਕ ਵਾਰੀ ਜਦ ਵੀ ਕੋਈ ਇਲੈਕਸ਼ਨ ਆਉਂਦੀ ਹੈ ਜਾਂ ਕੋਈ ਮੁੱਦਾ ਉੱਠਦਾ, ਭਾਟੀਏ ਹੀ ਨਹੀਂ ਦਿਖਦਾ ਇਹਨਾਂ ਨੂੰ, ਭਾਟੀਏ ਦੀ ਚੱਕਿਆ ਆਹੀ ਪੋਸਟਾਂ ਪਾ ਦਿੰਦੇ ਨੇ ਜੀ। ਹੁਣ ਤੁਸੀਂ ਆਪ ਦੇਖੋ, ਤੁਸੀਂ ਸਾਰੇ ਪੱਤਰਕਾਰ ਸਾਹਿਬ ਬੈਠੇ ਹੋ ਵੀ ਜਿਹੜਾ ਮੇਰੇ ਗਲ ਝੰਡਾ ਪਾਇਆ ਉਹੀ ਹੈ ਕਿ ਜਾਂ ਹੋਰ ਹੈ? ਤੁਹਾਨੂੰ ਦੱਸੋ। ਆਹ ਲਓ, ਆਹੀ ਤੇ ਮੈਨੂੰ ਪਾ ਕੇ ਗਏ ਸੀ। ਆਹ ਹੁਣ ਤੁਸੀਂ ਸਾਬਤ ਕਰ ਦਿਓ, ਤੁਸੀਂ ਉਹ ਦੱਸ ਦਿਓ ਵੀ ਆ ਮੈਂ ਤੁਹਾਡੇ ਮੂਹਰੇ ਰੱਖ ਰਿਹਾ, ਇੱਕ ਮਿੰਟ, ਦੇਸ਼ ਦਾ ਸਤਿਕਾਰ ਵਾਲਾ ਸਾਡਾ ਹੈਗਾ। ਆਹ ਦੇਖੋ ਤੁਸੀਂ ਵੀ ਇਹ ਤਿਰੰਗਾ ਝੰਡਾ ਜਾਂ ਕਾਂਗਰਸ ਦਾ। ਮੈਂ ਪਹਿਲਾਂ ਵੀ ਲਫ਼ਜ਼ ਲਾਇਆ, ਕਾਂਗਰਸ ਦੇ ਬੁੜੇ ਦਾ ਝੰਡਾ ਨਹੀਂ ਹੈਗਾ ਇਹ, ਇਹ ਦੇਸ਼ ਦਾ ਝੰਡਾ ਹੈ। ਸੋ ਤੁਹਾਡਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਤੁਸੀਂ ਮੇਰਾ ਅੱਜ ਜੋ ਪੱਖ ਸੁਣਿਆ, ਇੱਕ ਸਹੀ ਪੱਖ ਮੈਂ ਤੁਹਾਨੂੰ ਤੁਹਾਡੇ ਮੂਹਰੇ ਰੱਖਿਆ।
ਔਰ ਤੁਹਾਡਾ ਧੰਨਵਾਦ ਵੀ ਕਰਦਾ ਕਿਉਂਕਿ ਤੁਸੀਂ ਚੌਥਾ ਥੰਮ ਹੋ, ਤੁਸੀਂ ਲੋਕਾਂ ਤੱਕ ਸੱਚਾਈ ਪਹੁੰਚਾਉਣ ਵਾਲੇ ਹੋ। ਕਿਉਂਕਿ ਮੈਂ ਬਹੁਤ ਚਿਰ ਦਾ ਨਾਲ ਸੁਣਦਾ ਆ ਰਿਹਾ ਸੀ ਭਾਟੀਆ ਜੀ, ਭਾਟੀਆ, ਉਹ ਕੋਈ ਭਾਟੀਆ ਕੋਈ ਸਾਊ ਸੀ ਇਹਨਾਂ ਨੂੰ, ਭਾਟੀਆ ਚੱਲ ਕਿਹੜਾ ਕੋਈ ਬੋਲਦਾ ਹੈ। ਪਰ ਭਾਟੀਆ ਤੁਹਾਨੂੰ ਪਾਣੀ ਪੀਣ ਲਾ ਦੂਗਾ, ਭਾਟੀਆ ਕੋਲ ਐਸੇ ਮੁੱਦੇ ਨੇ ਹਜੇ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ।
ਭਾਟੀਆ ਬੋਲਦਾ ਨਹੀਂ 24 ਮਿੰਟ।